Top Punjabi Podcast ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਸਾਰੇ ਸਿੱਖ ਪੰਥ ਨੂੰ ਪਹਿਲਾਂ ਸਭ ਤੋਂ ਵੱਧ ਵਧਾਈਆਂ।
ਸਾਰਿਆਂ ਨੂੰ ਵਧਾਈਆਂ। ਆਪਣੇ ਸਿੱਖ ਪੰਥ ਦੇ ਦੋ ਬੰਦੇ ਮੋਢੀ ਆਏ ਨੇ ਅੱਗੇ ਹੋ ਕੇ, ਹਨਾ।
ਹੂੰ
ਤੇ ਮੈਨੂੰ ਲੱਗਦਾ ਵੀ ਆਪਣੇ ਉਹਨਾਂ ਦਾ ਵੱਧ ਸਾਥ ਦੇਣਾ ਚਾਹੀਦਾ। ਮੈਨੂੰ ਇਹ ਲੱਗਦਾ ਵੀ ਜਿਵੇਂ ਹੁਣ amritpalsingh khalsa ਜੀ ਐਮ ਪੀ ਬਣ ਗਏ, ਵੀ ਇਹ ਆਪਣੇ ਪੰਜਾਬ ਲਈ ਜੇ ਗੱਲਾਂ ਕਰਨਗੇ ਜਾ ਕੇ, ਤਾਂ ਆਪਾਂ ਜਦੋਂ ਵੀ ਜਾ ਕੇ ਉੱਥੇ ਬੋਲਣਗੇ, ਤੂੰ ਇਹ ਦੇਖੀ ਯਾਰ ਜਿੱਦਣ ਇਹ ਐਮਪੀ ਬਣ ਕੇ ਨਾ ਸੰਸਦ 'ਚ ਪਹੁੰਚਿਆ, ਉੱਥੇ ਜਦੋਂ ਪਹਿਲੇ ਸਵਾਲ ਪੁੱਛਣੇ ਨੇ, ਕਿੰਨੀ ਦੁਨੀਆ ਦੀ ਅੱਖ ਹੋਊਗੀ।
ਹੂੰ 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 ਆ ਵਰਲਡ ਦੀ ਅੱਖ ਹੋਣੀ ਆ ਸਾਰੇ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ।
ਹਾਂ ਵੀ ਕੀ ਕੀ ਬਿਆਨ ਦੇ ਰਿਹਾ ਪਹਿਲਾਂ, ਇਹ ਨਹੀਂ ਹੈਗਾ ਵੀ ਇਹ ਚੁੱਪ ਕਰਕੇ ਮੁੜੇ ਆਉਣਗੇ ਹੁਣ ਉੱਥੋਂ।
ਹੂੰ
ਤੇ ਬਾਕੀ ਜੇ ਮੰਨ ਲਾ ਇਹ ਪੰਜਾਬ ਲਈ ਕੁਛ ਮੰਗਣਗੇ, ਤਾਂ ਜਿਹੜੇ ਬਾਕੀ ਤੇਰਾਂ ਐਮਪੀ ਨੇ ਹੋਰ, ਮਤਲਬ ਇੱਕ ਦੋ ਆਪਣੇ ਤਾਂ ਖਾਲ ਖਾਲਸੇ ਹੀ ਹੋ ਗਏ, ਸਿੱਖ ਪੰਥ ਦੇ ਜਿਹੜੇ ਗਿਆਰਾਂ ਰਹਿ ਗਏ, ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਲੋਕ ਕਹਿ ਸਕਣਗੇ ਵੀ ਭਾਈ ਤੁਸੀਂ ਗੱਲ ਕਿਉਂ ਨਹੀਂ ਕਰਦੇ ਇਹਦੇ ਕਰਦੇ ਲਈ।
ਹੂੰ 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 ਹਾਂ ਹੂੰ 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 ਆਹੋ, ਕੋਈ ਵੀ ਮਤਾ ਪਾਸ ਉਹਨਾਂ ਨੂੰ ਸਾਈਨ ਕਰਨੇ ਪੈਣਗੇ ਉਹਦੇ ਤੇ, ਜੋ ਵੀ ਸਿੱਖ ਦਾ ਹੋਊ।
ਹੂੰ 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 ਹੂੰ
ਪਰ ਇੱਕ ਗੱਲ ਹੋਰ ਆ, ਸਿੱਖ ਪੰਥ ਨਾਲ ਜਿੱਤਣ ਨਾਲ, ਭਾਈ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ ਦੇ ਜਿੱਤਣ ਨਾਲ ਅਕਾਲੀ ਦਲ ਤਾਂ ਜਮੀ ਹੁਣ ਖਤਮ ਹੋ ਗਿਆ।
ਹਾਂ ਹਾਂ
ਹੁਣ ਨਵਾਂ ਅਕਾਲੀ ਦਲ ਉੱਠੂ ਹੁਣ।
ਅਕਾਲੀ ਦਲ ਨੇ ਯਾਰ, ਹਾਂ ਅਕਾਲੀ ਦਲ ਨੇ ਸਰ ਜਿਵੇਂ ਵੀ ਆਹ ਜਿਹੜਾ ਗਾਹ ਪਾਇਆ ਸੀਗਾ, ਜਿਵੇਂ ਤੈਂ ਦੇਖਿਆ ਵੀ ਸੁਖਬੀਰ ਬਾਦਲ ਨੇ ਵੀ ਅੰਮ੍ਰਿਤ ਸਿੰਘ ਬਾਦ ਖਾਲਸਾ ਜੀ ਦਾ ਵਿਰੋਧ ਕੀਤਾ ਸੀਗਾ, ਬਲਟੋਹੇ ਨੇ ਤਾਂ ਜੱਗਰੇ ਕੀਤਾ ਹਨਾ।
ਹੂੰ ਹੂੰ ਹੂੰ
ਉਹ ਤਾਂ ਹੀ ਕੀਤਾ ਗਿਆ ਸੀ ਵੀ ਕਿਤੇ ਸਾਡੀ ਜਿਹੜੀ ਆਪਣੀ ਗੁਰਦੁਆਰੇ ਦੀਆਂ ਕਮੇਟੀਆਂ ਨੇ, ਐਸ ਜੀ ਪੀ ਸੀ ਹਨਾ, ਸ਼੍ਰੋਮਣੀ ਕਮੇਟੀ ਆ, ਵੀ ਉਹਦੇ 'ਚ ਨਾ ਐਂਟਰੀ ਮਾਰਨ ਇਹ।
ਹੂੰ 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 ਹੂੰ
ਪਰ ਹੁਣ ਮਾਰਨਗੇ ਜਿਹੜੇ ਹਿਸਾਬ ਨਾਲ ਲੋਕਾਂ ਨੇ ਉਹਨੂੰ ਐਡਾ ਫਤਵਾ ਦਿੱਤਾ।
ਹੂੰ ਹੂੰ ਆਹੋ, ਹੁਣ ਜਿਹੜੀਆਂ ਹੁਣ ਗਾਹਲੀਆਂ ਚੋਣਾਂ ਆਉਣਗੀਆਂ, ਉੱਥੇ ਹੁਣ ਸਿੱਖ ਆਪਣੇ ਪੰਥ ਦੇ ਚਿਹਰੇ ਹੋਰ ਖੜਨਗੇ ਹਨਾ, ਉਹ ਸਾਰੇ ਜਿੱਤਣਗੇ ਹੁਣ।
ਹੂੰ ਹਾਂ ਹੋਰ ਹੋਣਗੇ ਹੁਣ ਉੱਤੇ। ਉਹ ਬਾਦਲ ਜਿਵੇਂ ਹੁਣ ਤੱਕ ਕਹਿੰਦੇ ਆ ਨਾ ਵੀ ਆਪਣੀ ਸ਼੍ਰੋਮਣੀ ਕਮੇਟੀ ਬਾਦਲ ਉਹਨਾਂ ਦੇ ਅੰਡਰ ਆ, ਬਾਦਲ ਉਹਨਾਂ ਦੇ ਅੰਡਰ ਹਨਾ, ਹੁਣ ਇਹ ਉੱਥੋਂ ਵੀ ਛੁਟਕਾਰਾ ਆਊਗਾ ਇਹਨਾਂ ਦਾ।
ਹੂੰ ਹੂੰ
ਬਾਦਲ ਉਹਨਾਂ ਦਾ ਯਾਰ ਮੇਰੇ ਹਿਸਾਬ ਨਾਲ ਇਹ ਲੱਗਦਾ ਵੀ ਉਹ ਤਾਂ ਆਪਣੇ ਬੀਜੇਪੀ ਤੋਂ ਵੀ ਪਿੱਛੇ ਰਹਿ ਗਏ।
ਹੂੰ
ਐਤਕੀ ਵੋਟ ਸ਼ੇਅਰ ਦੇਖ ਤੂੰ ਵੀ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਸੀਟ ਤੇ ਨਿਗਾਹ ਮਾਰੇ ਹਨਾ, ਤਾਂ ਬੀਜੇਪੀ ਸਾਰਿਆਂ ਨਾਲੋਂ ਅੱਗੇ ਫਿਰਦੀ ਆ।
ਹੂੰ
ਹੂੰ
ਹੂੰ ਹੂੰ ਆਪਣਾ ਫਤਿਹਗੜ੍ਹ ਸਾਹਿਬ ਤੇ ਤੇਲ ਏਰੀਏ ਦੇ ਵਿੱਚ
ਦੇਖ ਲਾ ਵੀ ਗੇਜੇ ਰਾਮ ਨੂੰ ਕੌਣ ਜਾਣਦਾ ਸੀ,
ਕੋਈ ਲਹਿਰ ਨਹੀਂ ਤੀ ਉਰੇ, ਕਿਸੇ ਦੇ ਕੋਈ ਮੂੰਹ ਤੇ ਕੋਈ ਚਰਚਾ ਨਹੀਂ ਤੀ ਉਹਦੀ ਬੀਜੇਪੀ ਦੀ।
ਕੋਈ ਗੱਲ ਨਹੀਂ ਸੀ ਉਹਦੀ, ਕੋਈ ਬਾਤ ਨਹੀਂ। ਹੂੰ
ਹੂੰ, ਸਿੱਧਾ ਹੀ ਕਹਿੰਦੇ ਵੀ ਹਾਰਨੇ ਆ ਤਾਂ ਹਾਰਨੇ ਆ ਇਹਦਾ।
ਹੂੰ ਤਾਂ ਵੀ ਦੇਖ ਲਾ ਵੀ ਇੱਕ ਲੱਖ ਵੀਹ ਹਜ਼ਾਰ ਤੇ ਵੋਟਾਂ ਲਈ ਖੜਾ। ਤੂੰ ਐਂ ਦੇਖ ਵੀ ਸ਼੍ਰੋਮਣੀ ਅਕਾਲੀ ਦਲ ਵਾਲੇ ਚੌਥੇ ਨੰਬਰ ਤੇ ਨੇ, ਪੰਜਵੇਂ ਤੇ
ਤੀਜੇ ਨੰਬਰ ਤੇ ਆ ਗਿਆ, ਬਹੁਤ ਵੱਡੀ ਗੱਲ ਆ।
ਆਹੋ ਤੀ ਯਾਰ ਸਾਰੀ ਵੱਡੀ ਗੱਲ ਆ। ਜੇ ਆਪਾਂ ਹੁਣ ਗੱਲ ਕਰੀਏ ਵੀ ਕਿਤੇ ਵੀ ਜੇ ਆਪਾਂ ਸੰਗਰੂਰ 'ਚ ਵੀ ਚਲੇ ਜਾਂਦੇ ਆ, ਤਾਂ ਵੀ ਚੌਥੇ ਨੰਬਰ ਤੇ ਇੱਕ ਲੱਖ ਅਠਾਈ ਹਜ਼ਾਰ ਵੋਟ ਲਈ ਹੋਈ ਆ ਸੰਗਰੂਰ 'ਚ ਬੀਜੇਪੀ ਦੀ ਹਨਾ।
ਹੂੰ ਸੰਗਰੂਰ ਚ। ਹੂੰ ਹੂੰ ਹੂੰ
ਗੱਲ ਕਰੀਏ ਆਪਾਂ ਪਟਿਆਲੇ ਦੀ, ਤਾਂ ਫਿਰ ਤਿੰਨ ਲੱਖ ਦੇ ਕੋਲੇ ਵੋਟ ਆ ਬੀਜੇਪੀ ਦੀ, ਜਿਹਦੇ ਵਿੱਚੋਂ ਵੀ ਸ਼੍ਰੋਮਣੀ ਅਕਾਲੀ ਦਲ ਵਾਲੇ ਦੀਂਹਦੇ ਵੀ ਨਹੀਂ।
ਹੂੰ ਹੂੰ ਹੂੰ
ਤੇ ਜੇ ਗੱਲ ਕਰੀਏ ਆਪਾਂ ਲੁਧਿਆਣੇ ਦੀ, ਉੱਥੋਂ ਤੈਨੂੰ ਪਤਾ ਵੀ ਰਵਨੀਤ ਬਿੱਟੂ ਖੜਾ ਸੀਗਾ, ਉਹ ਦੂਜੇ ਨੰਬਰ ਤੇ ਆ।
ਹੂੰ ਉਹ ਦੂਜੇ ਨੰਬਰ ਤੇ ਆ।
ਹੂੰ ਤੇ ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ, ਤਾਂ ਉੱਥੇ ਦੇਖ ਲਾ ਵੀ ਸਿਰਫ ਗਿਆਰਾਂ ਹਜ਼ਾਰ ਵੋਟ ਨਾਲ ਹਾਰਿਆ, ਉਹ ਕਿਹੜੀ ਹਾਰ ਹੁੰਦੀ ਆ।
ਹੂੰ ਨਾ ਨਾ, ਕੋਈ ਹਾਰ ਨਹੀਂ ਹੁੰਦੀ।
ਬੀਜੇਪੀ ਦਾ ਗੁਰਮੀਤ ਸਿੰਘ ਸੋਢੀ ਸਿਰਫ ਗਿਆਰਾਂ ਗਿਆਰਾਂ ਹਜ਼ਾਰ ਵੋਟ ਨਾਲ, ਕੋਈ ਹਾਰ ਨਹੀਂ ਵੱਡੀ।
ਹੂੰ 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 ਹੂੰ
ਜੇ ਆਪਾਂ ਗੱਲ ਕਰੀਏ ਜਲੰਧਰ ਦੀ, ਤਾਂ ਦੇਖ ਲਾ ਵੀ ਦੂਜੇ ਨੰਬਰ ਤੇ ਆ ਸੁਸ਼ੀਲ ਕੁਮਾਰ ਰਿੰਕੂ, ਨਾਲੇ ਦਲ ਬਦਲੂ ਦੀ।
ਹੂੰ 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 ਨਾਲ ਦਲ ਬਦਲੂ ਦੀ।
ਆਪਾਂ ਦਲ ਬਦਲੂ ਲੋਕ ਮੂੰਹ ਨਹੀਂ ਲਾਉਂਦੇ ਲੋਕ ਹਨਾ, ਵੀ ਜਿਹੜਾ ਤੈਨੂੰ ਪਤਾ ਹੀ ਆ ਮਾੜਾ ਕਰ ਗਿਆ ਤਾਂ ਬੰਦਾ ਛੱਡ ਦਿੰਦਾ ਖਹਿੜਾ, ਫਿਰ ਵੀ ਦੂਜੇ ਨੰਬਰ ਤੇ ਆ।
ਹੂੰ, ਮੂੰਹ ਨਹੀਂ ਲਾਉਂਦੇ। ਹੂੰ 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 ਹੂੰ
ਚੱਲ ਚਰਨਜੀਤ ਸਿੰਘ ਚੰਨੀ ਦੀ ਵੀ ਸਾਰੇ ਨਾਲੋਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਤੇ ਚਰਨਜੀਤ ਸਿੰਘ ਚਰਨਜੀਤ ਸਿੰਘ ਚੰਨੀ ਜਿੱਤੇ ਨੇ।
ਹੂੰ
ਹੁਣ ਸਰ ਜਿਵੇਂ ਗੱਲ ਚੱਲਦੀ ਆ ਵੀ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਹਨਾ, ਵੀ ਇਹ ਇੱਕ ਆਪਣੇ ਬਹੁਤ ਬੜਾ ਮੁੱਦਾ ਬਣਿਆ ਹੋਇਆ ਵੀ ਬਾਹਰ ਆਉਣਗੇ ਉਹ ਜਾਂ ਨਹੀਂ ਆਉਣਗੇ।
ਹੂੰ ਹੂੰ ਹਾਂ ਹਾਂ ਇਹ ਸਾਰੇ ਮ- ਹਰੇਕ ਦੇ ਮੂੰਹਾਂ 'ਤੇ ਚਰਚਾ ਇਹੀ ਆ ਵੀ ਉਹ ਬਾਹਰੇ ਕੰਮੇ ਆਉਣਗੇ ਜਾਂ ਕਿੰਨੇ ਦਿਨ ਲਈ ਆਉਣਗੇ।
ਹੂੰ ਹੂੰ ਇਹਦੇ ਵਿੱਚ ਯਾਰ ਮੈਂ ਜਿੱਥੇ ਤੱਕ ਮੈਂ ਮੰਨਦਾ ਵੀ ਮੈਨੂੰ ਜਿੰਨਾ ਕੁ ਪਤਾ ਇਹਦੇ ਬਾਰੇ, ਸਿਆਸਤ ਬਾਰੇ ਹਨਾ, ਮੈਨੂੰ ਇਹੀ ਲੱਗਦਾ ਵੀ ਉਹ ਪਹਿਲਾਂ ਤਾਂ ਇੱਕ ਤਾਂ ਉਹਨਾਂ ਨੂੰ ਇਹ ਆਉਣਾ ਹੀ ਪਊਗਾ ਵੀ ਜਦ ਸਹੁੰ ਚੁੱਕ ਸਹੁੰ ਚੁੱਕ ਸਮਾਗਮ ਤੇ ਉਹ ਤਾਂ ਇੱਜ਼ਤ ਨਾਲ ਲੈ ਕੇ ਆਉਣੇ ਪੈਣਗੇ।
ਹੂੰ ਹੂੰ ਹੂੰ
ਹੁਣ ਉਹ ਐਮਪੀ ਬਣ ਗਏ, ਅੰਮ੍ਰਿਤਪਾਲ ਸਿੰਘ ਆਮ ਚਿਹਰਾ ਨਹੀਂ ਰਿਹਾ ਹੁਣ ਯਾਰ, ਇੱਕੋ ਐਮਪੀ ਬਣ ਗਿਆ, ਸਤਿਕਾਰਯੋਗ ਹੋ ਗਏ ਹਨਾ, ਵੀ ਉਹ ਸਤਿਕਾਰ ਦੇ ਵਿੱਚ ਗੱਲ ਹੋਊਗੀ।
ਹੂੰ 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 ਹੁਣ ਤਾਂ ਸਤਿਕਾਰਯੋਗ ਹੋ ਗਏ। ਹੂੰ
ਦੇਖ ਲਈ ਤੂੰ ਹੁਣ ਜਿਹੜੇ ਪਹਿਲਾਂ ਮੰਨ ਲਾ ਵੀ ਆਹ ਅਖਬਾਰਾਂ ਵਾਲੇ ਸੀਗੇ ਜਾਂ ਮੰਨ ਲਾ ਟੀਵੀ ਚੈਨਲ ਵਾਲੇ ਸੀਗੇ, ਜਿੰਨੇ ਵੀ ਸੀਗੇ, ਇਹ ਉਹਨਾਂ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਕਹਿੰਦੇ ਸੀ, ਪਰ ਹੁਣ ਇੱਜ਼ਤ ਨਾਲ ਬੋਲਣਗੇ ਵੀ ਦੇਖ ਲਈ ਕਿਤੇ ਨੂੰ ਦੇਖਿਆ ਹੀ ਜਾਣਾ, ਕਿਉਂਕਿ ਇੱਕ ਐਮਪੀ ਚ ਬਣ ਗਿਆ।
ਹੂੰ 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 ਹਾਂ ਹਾਂ ਹਾਂ, ਹੋਣੀ ਆ ਤਾਂ।
ਚਾਹੇ ਹੁਣ ਜਿਵੇਂ ਆਪਾਂ ਭਗਵੰਤ ਮਾਨ ਆ, ਭਗਵੰਤ ਮਾਨ ਤੇ ਫਿਰ ਵੀ ਆਪਾਂ ਕੋਈ ਗੱਲ ਕਰਨ ਲੱਗੇ ਇੱਕ ਵਾਰ ਸੋਚਦੇ ਹਾਂ ਵੀ ਨਾ ਸਾਡਾ ਮੁੱਖ ਮੰਤਰੀ ਹੈ।
ਹੂੰ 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 ਮੁੱਖ ਮੰਤਰੀ ਆ। ਹੂੰ
ਤੇ ਅੰਮ੍ਰਿਤਪਾਲ ਸਿੰਘ ਖਾਲਸਾ ਜਿਵੇਂ ਹੁਣ ਆਪਾਂ ਕਹਿੰਦੇ ਵੀ ਬਾਹਰ ਆਉਣਗੇ, ਵੀ ਇੱਕ ਵਾਰ ਤਾਂ ਸਹੁੰ ਚੱਕਣ ਸਮਾਗਮ ਤੇ ਆਉਣਗੇ ਪਊਗਾ।
ਹੂੰ
ਦੂਜਾ ਉਹ ਕੋਰਟ ਦਾ ਦਰਵਾਜ਼ਾ ਖੜਕਾਉਣਗੇ, ਹੁਣ ਉਹ ਅਖੰਡ ਪਾਠ ਕਰਾਏ ਹੋਏ ਨੇ ਉਹਨਾਂ ਦਾ, ਭੋਗ ਤੋਂ ਬਾਅਦ ਕੋਰਟ 'ਚ ਜਾਣਗੇ।
ਹੂੰ ਹੂੰ ਹੂੰ
ਜੇ ਯਾਰ ਉਹਨਾਂ ਦੇ ਮੰਨ ਲਾ ਜਿਹੜੀ ਐਨ ਐਸ ਏ ਲੱਗੀ ਹੋਈ ਆ, ਉਹ ਜਾਂ ਤਾਂ ਭਗਵੰਤ ਮਾਨ ਵਾਪਸ ਕਰਵਾ ਸਕਦਾ ਸੈਂਟਰ ਸਰਕਾਰ ਨਾਲ ਗੱਲ ਕਰਕੇ, ਜਾਂ ਫਿਰ ਜਿਵੇਂ ਹੁਣ ਬੀਜੇਪੀ ਕਹਿੰਦੀ ਆ ਵੀ ਅੱਠ ਤਰੀਕ ਨੂੰ ਤਾਂ ਅਸੀਂ ਕਰਾਂਗੇ, ਮੋਦੀ ਕਹਿੰਦਾ ਅੱਠ ਤਰੀਕ ਨੂੰ ਸਰਕਾਰ ਬਣਾਵਾਂਗੇ, ਤੇ ਜਾਂ ਫਿਰ ਬੀਜੇਪੀ ਹਟਾ ਸਕਦੀ ਆ।
ਹੂੰ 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 ਮੈਨੂੰ ਲੱਗਦਾ ਨਹੀਂ ਵੀ ਬੀਜੇਪੀ ਇਹਨਾਂ ਦੇ ਹਟਾਉਣ ਦੇ ਵਿੱਚ ਹੋਊਗੀ ਹੱਕ 'ਚ।
ਪਰ ਮੈਨੂੰ ਇਹ ਲੱਗਦਾ ਵੀ ਜੇ ਉਹ ਹਟਾ ਦੂਗੀ ਬੀਜੇਪੀ ਤਾਂ ਫਿਰ ਬੀਜੇਪੀ ਦਾ ਆਪਣੇ ਜਿਵੇਂ ਪੰਜਾਬ ਦੇ ਵਿੱਚ ਹੁਣ ਤੂੰ ਦੇਖ ਚੁੱਕੇ ਆ ਵੀ ਤੈਨੂੰ ਮੈਂ ਜਿਵੇਂ ਤੂੰ ਕੁਛ ਕੁ ਸੀਟਾਂ ਦੇ ਦੱਸੇ ਨੇ ਅੰਕੜੇ, ਵੋਟ ਪਰਸੈਂਟ ਵਧਿਆ।
ਹੂੰ ਹਾਂ ਹਾਂ ਹੂੰ ਵੋਟ ਵੋਟ ਪਰਸੈਂਟ ਵਧਿਆ ਉਹਨਾਂ ਦਾ ਆਪਣੇ।
ਤੂੰ ਐਂ ਦੇਖ ਵੀ ਨਾਲ ਕਿੰਨੀ ਪਿੱਟੀ ਹੋਈ ਪਾਰਟੀ ਦੀ, ਉਹ ਆਮ ਆਪਣੀ ਸ਼੍ਰੋਮਣੀ ਅਕਾਲੀ ਦਲ ਨਾਲੋਂ ਤਾਂ ਪਿੱਟੀ ਹੋਈ ਹੈ ਨਹੀਂ ਸੀ।
ਹੂੰ ਹੂੰ ਨਾ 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 ਨਾ।
ਉਹ ਚੌਥੇ ਨੰਬਰ ਤੇ ਮਾਰੇ, ਆਪ ਤੀਜੇ ਨੰਬਰ ਤੇ ਆ ਗਈ।
ਤੀਜੇ ਨੰਬਰ ਤੇ ਆ ਗਏ ਜਿਵੇਂ ਆਪਣਾ।
ਜੇ ਉਹ ਮੰਨ ਲਾ ਵੀ ਆਪਣਾ ਮੋਦੀ ਇਹ ਤੋਂ ਐਨ ਐਸ ਏ ਹਟਾ ਦੇਵੇ ਤਾਂ ਇਹਦੇ ਨਾਲ ਇੱਕ ਫਾਇਦਾ ਉਹਨੂੰ ਹੋਣਾ ਵੀ ਆਪਣੀ ਜਿਹੜੀ ਸਿੱਖ ਸੰਗਤ ਉਹਦੇ ਨਾਲ ਜੁੜੂਗੀ ਹੋਰ, ਵੀ ਇਹਨੇ ਸਾਡੇ ਲਈ ਕੀਤਾ।
ਹੂੰ ਹੂੰ ਹੋਰ ਜੁੜ ਜਾਣੀ। ਹੂੰ
ਉਹ ਗਾਹਾਂ ਨੂੰ ਮੰਨ ਲਾ ਵੀ ਇੱਥੇ ਸਰਕਾਰ ਬਣਾਉਣ, ਜਿਵੇਂ ਹੁਣ ਰਵਨੀਤ ਬਿੱਟੂ ਦੇ ਬਿਆਨ ਸੁਣਦਾ ਵੀ ਸਾਡੇ ਸਰਕਾਰ ਬਣਾ ਦਾਂਗੇ, ਮੈਂ ਕਹਿੰਦਾ ਸਰਕਾਰ ਤਾਂ ਨਹੀਂ ਬਣਨੀ ਚੱਲ, ਫਿਰ ਵੀ ਵੋਟ ਸ਼ੇਅਰ ਤਾਂ ਕੁਛ ਤਾਂ ਕਰਨਗੇ, ਸੀਟਾਂ ਕੱਢਣਗੇ ਹੋਰ ਕੀ।
ਹੂੰ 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 ਆਹੋ ਆਪ ਆਪਣੇ ਸਿੱਖਾਂ ਨੇ ਜਿਹੜੇ ਮੈਂ ਮੋਦੀ ਨੇ ਆਪਣੇ ਪੰਜਾਬ ਵਾਸਤੇ ਉਹ ਕੁਝ ਕੀਤਾ ਵੀ ਹੋਇਆ ਗਲਤ ਨੀਤੀਆਂ ਤੇ ਉਹਨੂੰ ਭੁੱਲ ਜਾਣਾ, ਉਹਨਾਂ ਨੇ ਦੇਖ ਲੈਣਾ ਵੀ ਹਾਂ ਸਾਡੇ ਸਿੱਖ ਪੰਥ ਲਈ ਇਹਨੇ ਕੀਤਾ।
ਹੂੰ ਸਾਡੇ ਸਿੱਖ ਪੰਥ ਲਈ, ਹਾਂ ਆਪਾਂ ਸਿੱਖ ਪੰਥ ਦੇ ਸਭ ਤੋਂ ਮੂਹਰੇ ਆਪਾਂ ਪੰਜਾਬੀ ਕਿੱਥੇ ਸਭ ਤੋਂ ਪਹਿਲਾਂ ਕੀ ਚਾਹੁੰਦੇ ਆਪਦਾ ਪੰਥ, ਜਿਹਦੇ ਸਿਰ ਤੇ ਆਪਾਂ ਨੇ ਜਿਉਣਾ।
ਹੂੰ ਪੰਥ। ਹੂੰ
ਜੇ ਆਪਣੇ ਕੋਲੇ ਕੋਲੇ ਆਪਣੇ ਪੰਥ ਹੀ ਨਹੀਂ ਹੈਗਾ ਤਾਂ ਆਪਾਂ ਕਾਸੇ ਦੀ ਵੀ ਨਹੀਂ।
ਹੂੰ
ਜੇ ਕਿਤੇ ਹੁਣ ਮੰਨ ਲਾ ਵੀ ਸਰਬਜੀਤ ਸਿੰਘ ਖਾਲਸਾ ਹਾਰ ਜਾਂਦੇ ਜਾਂ ਮੰਨ ਲਾ ਵੀ ਅੰਮ੍ਰਿਤਪਾਲ ਸਿੰਘ ਹਾਰ ਜਾਂਦੇ ਤਾਂ ਵੀ ਕਿੰਨਾ ਮਾੜੀ ਗੱਲ ਹੋਣੀ ਸੀਗੀ।
ਹੂੰ ਹੂੰ
ਆਪਾਂ ਆਪਦੇ ਆਪ ਤੇ ਮਿਹਣਾ ਬਣਾ ਲੈਣਾ ਸੀ ਇੱਕ ਵੀ ਹਾਏ ਮਿਹਣਾ ਲੱਗ ਗਿਆ ਪੰਜਾਬੀ, ਸਾਨੂੰ ਮਿਹਣਾ ਲੱਗ ਗਿਆ ਪੰਜਾਬੀ, ਰਾਈਟ।
ਹੂੰ ਹੂੰ ਹੂੰ
ਪਰ ਜਿਵੇਂ ਹੁਣ ਆਪਾਂ ਆਮ ਆਦਮੀ ਪਾਰਟੀ ਨੇ ਵੀ ਜਿੱਤ ਸੋਹਣੀ ਕੱਢੀ ਆ,
ਹੂੰ
ਤਿੰਨ ਸੀਟਾਂ ਤੇਰਾਂ ਚ ਤਿੰਨ ਹਨਾ, ਜਿਵੇਂ ਕਹਿੰਦਾ ਨਹੀਂ ਸੀ ਵੀ ਤੇਰਾਂ ਚ ਤਿੰਨ, ਤੇਰਾਂ ਦੀਆਂ ਤੇਰਾਂ।
ਹੂੰ ਆਹੋ, ਤੇਰਾਂ ਚੋਂ ਤਿੰਨ ਆ ਗਈਆਂ। ਹੂੰ ਹੂੰ ਆ ਆ ਤੇਰਾਂ ਜ਼ੀਰੋ ਕਹਿੰਦੇ ਹੁੰਦੇ ਤੇ ਉਹ।
ਹਾਂ ਇਹ ਪਰ ਜਿਵੇਂ ਹੁਣ ਇਹਨਾਂ ਦੇ ਦੇਖ ਲਾ ਵੀ ਕਹਿੰਦੇ ਨੇ ਵੀ ਬਾਹਠ ਐਮ ਐਲ ਏ ਵੀ ਨਾਲ ਹਾਰੇ ਨੇ, ਬਾਹਠ ਐਮ ਐਲ ਏ ਇਹ ਹਾਰੇ ਨੇ ਵੀ ਵੋਟਾਂ ਦੇ ਸ਼ੇਅਰ ਘਟੇ ਨੇ ਸਾਰਿਆਂ ਦੇ, ਵੀ ਆਪਦੇ ਹਲਕੇ ਜੇ ਹੁਣ ਐਮ ਐਲ ਏ ਖੜ ਜਾਣ, ਬਾਹਠ ਤਾਂ ਵੀ ਗਏ।
ਹੂੰ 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 ਹੂੰ
ਤਾਂ ਵੀ ਉੱਥੋਂ ਗਏ ਉਹ ਇੰਨੇ ਬਾਹਠ ਐਮ ਐਲ ਏ ਗਏ, ਪਿੱਛੇ ਕੀ ਰਹਿ ਗਏ?
ਹੂੰ।
ਤੀਹ।
ਤੀਹ ਰਹਿ ਗਏ ਵੈਸੇ।
ਬਾਨਵੇਂ ਚ ਤੀਹ ਰਹਿ ਗਏ।
ਹੂੰ। ਔਖਾ ਹੋ ਗਿਆ ਆਮ ਪਾਰਟੀ ਲਈ ਹੁਣ ਤਾਂ ਹਾਲਾਤ।
ਆਮ ਆਦਮੀ ਪਾਰਟੀ ਦੀ ਯਾਰ ਗਲਤੀਆਂ ਨੀਤੀਆਂ ਨੇ ਜਿਹੜੀਆਂ, ਜੇ ਹੁਣ ਵੀ ਸੁਧਾਰ ਲੈਣਗੇ ਤਾਂ ਇਹਨਾਂ ਦੀ ਗਾਹਾਂ ਸਰਕਾਰ ਬਣੂਗੀ, ਜੇ ਕੋਈ ਕੰਮ ਕਰਨਗੇ।
ਹੂੰ। ਹੂੰ।
ਗੱਲਾਂ ਨਾਲ ਅਫਵਾਹਾਂ ਨਾਲ ਨਹੀਂ ਹੋਣਾ। ਮੈਂ ਨਹੀਂ ਕਹਿੰਦਾ ਕੰਮ ਨਹੀਂ ਕਰ ਰਹੇ, ਕੰਮ ਤਾਂ ਹੁਣ ਤੂੰ ਆਪਣਾ ਸੂਬਾ ਪਿੰਡ ਦੀ ਦੇਖ ਰਹੇ ਹਾਂ ਵੀ ਕਿੰਨਾ ਸੋਹਣਾ ਕੰਮ ਚੱਲ ਰਿਹਾ ਹਨਾ, ਕਿੱਥੇ ਤੱਕ ਲੈ ਗਏ ਵੀ ਆਲੇ ਦੁਆਲੇ ਨੂੰ ਦਸ ਦਸ ਕਿਲੋਮੀਟਰ ਫਸਾਤਾ।
ਹੂੰ। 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 ਹੂੰ।
ਹੂੰ
ਉਹ ਇਹੀ ਕੰਮ ਇਹਨਾਂ ਦਾ ਵਾਧਾ ਬਾਹਲਾ ਸ਼ਲਾਘਾਯੋਗ ਆ।
ਜੇ ਪਾਣੀ ਨੂੰ ਇਹ ਮੰਨ ਲਾ ਬਚਾਤਾ ਇਹਨਾਂ ਨੇ ਯਾਰ, ਜੇ ਸੂਏ ਨਾਲ ਖੇਤੀਆਂ ਪਾਣੀ ਨਹਿਰੀ ਪਾਣੀ ਨਾਲ ਇਹਨਾਂ ਨੇ ਕੀਤੀ ਪੰਜਾਹ ਪਰਸੈਂਟ ਤੋਂ ਉੱਤੇ ਕਰਤੀ ਹੁੰਦੀ ਤਾਂ ਇਹ ਗਾਹਾਂ ਨੂੰ ਸਰਕਾਰ ਬਣਾ ਪਾਣੀ ਦੇ ਸਿਰ 'ਤੇ ਹੀ ਬਣਾ ਜਾਣਗੇ।
ਹੂੰ। ਹੂੰ। ਹੂੰ।
ਪਰ ਇਹਨਾਂ ਨੂੰ ਜ਼ਰੂਰੀ ਹੈ ਕੰਮ ਕਰਨਾ, ਨਾ ਕਿ ਗੱਲਾਂ ਕਰਨੀਆਂ।
ਹੂੰ। ਚਲੋ ਇਹ ਤਾਂ ਦੋ ਸਾਲ ਲੰਘਿਆ, ਦੇਖਦੇ ਹਾਂ ਅੱਗੇ ਕੀ ਰੰਗ ਲਾਉਂਦਾ, ਕਿਹੜੀ ਸਰਕਾਰ ਕਿੱਥੇ ਕੀ ਦਾ ਕੋਈ ਵਧੀਆ ਨੀਤੀਆਂ ਲਿਆਵੇ ਜਾਂ ਕੋਈ ਹਾਂ ਮਾਰੂ ਨੀਤੀਆਂ ਲਿਆਉਣਾ।
ਹੂੰ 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 ਕੀ ਕਰਦੇ ਨੇ ਬਈ ਹੁਣ ਇਹ ਆ ਵੀ ਗ- ਹੁਣ ਇਹਨਾਂ ਨੂੰ ਇੰਨਾ ਕੁ ਪਤਾ ਲੱਗ ਗਿਆ ਵੀ ਸਾਨੂੰ ਕੰਮ ਕਰਨਾ ਪਊ, ਕਿਉਂਕਿ ਢਾਈ ਸਾਲ ਤਾਂ ਲੰਘ ਗਏ ਯਾਰ, ਪੰਜ ਸੱਤ ਪੰਜ ਛੇ ਮਹੀਨੇ ਕੋਈ ਊਂ ਨਹੀਂ ਗੌਰ ਦਾ ਵੀ ਗਈ ਸਰਕਾਰ ਗਈ ਸਰਕਾਰ, ਸਮਝ ਲੈ ਹਨਾ।
ਹੂੰ। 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 ਹੂੰ।
ਦੋ ਸਾਲ ਰਹਿ ਗਏ ਇਹਨਾਂ ਕੋਲੇ ਕੰਮ ਕਰਨ ਦੇ ਸਿਰਫ।
ਹੂੰ। ਹੂੰ। ਹੁਣ ਆਪਣੀ ਸੈਂਟਰ ਦੀ ਸਰਕਾਰ ਦੇ ਵਿੱਚ ਨਿਤੀਸ਼ ਕੁਮਾਰ ਦਾ ਪੰਗਾ ਅੜਿਆ ਹੋਇਆ ਵਾਲਾ ਉਹਦਾ ਸਿਰੇ ਦਾ।
ਉਹ ਨਿਤੀਸ਼ ਕੁਮਾਰ ਦਾ ਨਾ ਮੈਂ ਆਪਾਂ ਵੀ ਹੁਣ ਜਿਵੇਂ ਤੇ ਆਪਾਂ ਸਾਰੇ ਨੇ ਦੇਖਿਆ ਵੀ ਉਹਦੇ ਨਾਲ ਪੰਗਾ ਅੜਿਆ ਹੋਇਆ ਵੀ ਕੀ ਕਹਿੰਦਾ।
ਹੂੰ। ਹੂੰ। ਹੂੰ।
ਨਿਤੀਸ਼ ਕੁਮਾਰ ਦੀ ਮੋਦੀ ਨਾਲ ਬਣੀ ਹੋਏ ਨਹੀਂ ਕਦੇ, ਉਹ ਰਹੀ ਐਂਟੀ, ਉਹ ਤਾਂ ਪਤਾ ਨਹੀਂ ਕਿਵੇਂ ਇਹਦੇ ਨਾਲ ਚੱਲੀ ਜਾਂਦਾ ਵੀ ਥੁੱਕ ਕੇ ਚੱਟਣ ਦੀ ਉਹਨੂੰ ਆਦਤ ਆ।
ਹੂੰ। ਉਹ ਹਾਂ।
ਇੱਕ ਵਾਰ ਨਹੀਂ ਲੜਿਆ ਉਹ, ਉਹ ਹੁਣ ਤੱਕ ਉਹਦੇ ਨਾਲ ਵੀਹ ਪੱਚੀ ਵਾਰ ਲੜ ਚੁੱਕੇ ਆ।
ਹੂੰ। ਹੂੰ। ਉਹ ਵੋਟਾਂ ਤੋਂ ਕੁਝ ਕੁ ਟਾਈਮ ਪਹਿਲਾਂ ਤਾਂ ਕਾਂਗਰਸ ਕਾਂਗਰਸ ਨਾਲ ਸੀ, ਫਿਰ ਮਿੰਟ 'ਚ ਦਲ ਹਾਂ ਹਾਂ ਹਾਂ।
ਹਾਂ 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 ਹਾਂ, ਇੰਡੀਆ ਗੱਠਜੋੜ ਦੇ ਵਿੱਚ ਆ ਗਿਆ ਸੀ ਉਹ। ਤੇ ਜੇ ਮੈਂ ਦੱਸਦਾ, ਇਹ ਤਾਂ ਸਭ ਤੋਂ ਪਹਿਲੀ ਲੜਾਈ ਹੋਈ ਸੀ ਜਦ ਬਾਦਲ ਸਾਹਿਬ, ਪ੍ਰਕਾਸ਼ ਸਿੰਘ ਬਾਦਲ।
ਹੂੰ। ਹੂੰ, ਸ਼ੁਰੂਆਤ ਇਹ ਵੀ ਕਹਿੰਦੇ ਇਹ ਨਹੀਂ ਕੀਤੀ ਸੀ ਬੰਦੇ ਨੇ, ਹਨਾ ਵੀ ਇੰਡੀਆ ਗੱਠਜੋੜ ਬਣਾ ਬਣਾਓ, ਹੁਣ ਆਪੇ ਉੱਥੇ ਹੀ।
ਹਾਂ ਹਾਂ, ਇੰਡੀਆ ਗੱਠਜੋੜ ਬਣਾਓ, ਹਾਂ ਹਾਂ, ਆਪੇ ਖਿਸਕ ਗਿਆ ਉੱਥੋਂ।
ਹੂੰ।
ਤੇ ਜੇ ਮੰਨ ਲਾ ਵੀ ਤੈਨੂੰ ਦੱਸ ਰਿਹਾ ਵੀ ਇਹ ਤਾਂ ਪ੍ਰਕਾਸ਼ ਸਿੰਘ ਬਾਦਲ ਜਦ ਜਿਉਂਦੇ ਸੀ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ 'ਚ ਆਪਣੇ ਜਗਰਾਉਂ ਇੱਥੇ ਆ ਕੇ ਲੜ ਪਿਆ ਸੀ, ਇਹ ਮੋਦੀ ਬੈਠਾ ਸੀ ਸਟੇਜ ਤੇ ਬੈਠਾ, ਇਹ ਆਇਆ ਮੋਦੀ ਸਟੇਜ ਤੇ ਪਹਿਲਾਂ ਪਹਿਲਾਂ ਕਹਿੰਦਾ ਇਹਨੂੰ ਲਾਓ, ਮੋਦੀ ਨੂੰ ਲਾਓ ਥੱਲੇ।
ਹੂੰ। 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 ਹੂੰ।
ਫਿਰ ਪ੍ਰਕਾਸ਼ ਸਿੰਘ ਬਾਦਲ ਤੈਨੂੰ ਪਤਾ ਸਿਆਣੇ ਸੀ, ਤਾਂ ਤਿੰਨ ਦੀ ਚੱਲਦੇ ਉਹਨਾਂ ਨੇ ਕੰਨ 'ਚ ਜਾ ਕੇ ਕਿਹਾ ਵੀ ਕੋਈ ਗੱਲ ਨਹੀਂ, ਵੀ ਹੁਣ ਆ ਗਿਆ ਹੁਣ ਕਿਵੇਂ ਲਾ ਦਈਏ।
ਹੂੰ। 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 ਹੂੰ।
ਫਿਰ ਮੋਦੀ ਨੇ ਜਦ ਦੇਖਿਆ ਵੀ ਜਦ ਮੁੱਖ ਉਹ ਨਹੀਂ ਸੀਗਾ ਪ੍ਰਧਾਨ ਮੰਤਰੀ ਨਹੀਂ ਸੀ ਮੋਦੀ, ਹਾਂ ਤੇ ਪ੍ਰਧਾਨ ਮੰਤਰੀ ਹੈ ਨਹੀਂ ਸੀ, ਉਹਨੇ ਜਦ ਦੇਖਿਆ ਵੀ ਇਹ ਕੀ ਹੋ ਗਿਆ ਵੀ ਉਹ ਬੋਲ ਰਿਹਾ, ਆਪ ਜਾ ਕੇ ਉੱਠ ਕੇ ਜੱਫੀ ਪਾ ਲਈ।
ਆਹੋ, ਉਹ ਚੌਦਾਂ ਚ ਬਣਿਆ ਇਹ ਤਾਂ। ਗੁਜਰਾਤ ਦਾ ਮੁੱਖ ਮੰਤਰੀ ਉਹਦੀ। ਹੂੰ।
ਆ ਫੋਟੋਆਂ ਵੀ ਤੈਨੂੰ ਪਤਾ ਹੁਣ ਆਪਾਂ ਲੱਗਿਆ ਲਾਉਣ ਨਾਲ ਨਾਲ ਲਾਇਆ ਕਰਾਂਗੇ।
ਹੂੰ। ਆਹੋ, ਲਾਵਾਂਗੇ, ਦੇਖ ਲਿਓ ਵੀ ਫੋਟੋਆਂ ਵੀ।
ਹੈਂ, ਉੱਠ ਕੇ ਜੱਫੀ ਪਾਤੀ ਬਾਈ ਇਹਨੇ ਉਹਨੂੰ।
ਹਾਂ।
ਉੱਥੋਂ ਜਾ ਕੇ ਗੱਲ ਬਣੀ ਹੋਈ, ਫਿਰ ਜਾ ਕੇ ਪਟਨਾ ਆਉਂਦਾ ਸੀ, ਲਓ ਪਟਨਾ ਪਹੁੰਚਿਆ ਇੱਥੋਂ ਰੈਲੀ ਤੋਂ ਬਾਅਦ ਪਟਨਾ ਜਾਂਦੇ ਨੂੰ ਫਿਰ ਫਰੰਟ ਆ ਗਏ ਵੀ ਚੱਕ ਚੱਕ ਮੋਦੀ ਨੂੰ ਬੋਲ ਕੇ ਆਇਆ ਤੂੰ।
ਹੂੰ। ਹੂੰ। ਹੂੰ।
ਇਹਦੇ ਫਿਰ ਵਿਰੁੱਧ ਉੱਥੇ ਬੀਜੇਪੀ।
ਹੂੰ।
ਇੱਕ ਵਾਰ ਨਹੀਂ, ਇਹਨੇ ਤਾਂ ਬਹੁਤ ਵਾਰ ਥੁੱਕ ਕੇ ਜੱਟ ਲਿਆ ਵੀ ਜਿੰਨਾ ਕਹਿ ਦੇਵੇਂ ਤੂੰ ਇਹਦੇ ਬਾਰੇ ਇੰਨੀ ਬਕਵਾਸ ਕਰੀ ਜਾਣੀ ਮੋਦੀ ਨੇ।
ਹੂੰ। ਹੂੰ। ਦੇ ਨਾਲੇ ਸਾਰਿਆਂ ਨੂੰ ਪਤਾ ਵੀ ਉਹ ਕਿੱਦਾਂ ਦਾ ਲੀਡਰ ਆ, ਕਿੱਦਾਂ ਦਾ ਕੀ ਉਹ ਹਨਾ ਕਰਦਾ, ਪਰ ਫਿਰ ਵੀ ਸਾਰੀ ਹੁਣ ਇ- ਇ- ਇੰਡੀਆ ਦੀ ਅੱਖ ਉਹ ਬੰਦੇ ਤੇ ਖੜੀ ਆ ਸਾਰੀ।
ਹਾਂ ਯਾਰ ਮੈਨੂੰ ਨਾ ਬੀਜੇਪੀ ਦੇ ਵਿੱਚੋਂ ਨਿਤਿਨ ਕੁਮਾਰ ਗਡਕਰੀ ਨੀ, ਉਹ ਬੰਦਾ ਬਹੁਤ ਘੈਂਟ ਲੱਗਿਆ।
ਹਾਂ। ਹੂੰ।
ਉਹਨੇ ਆਪਦੇ ਪੋਸਟਰ ਵੀ ਨਹੀਂ ਲਾਏ।
ਨਹੀਂ, ਉਹ ਬੰਦਾ ਹੈ ਵਧੀਆ ਚੰਗਾ।
ਉਹ ਕਹਿੰਦਾ ਵੀ ਜੇ ਮੈਂ ਕੰਮ ਕੀਤਾ, ਮੈਂ ਕਹਿੰਦਾ ਮੰਤਰੀ ਰਿਹਾ, ਕਹਿੰਦਾ ਜੇ ਮੈਨੂੰ ਹੁਣ ਵੀ ਤੁਹਾਨੂੰ ਦੱਸਣ ਦੀ ਲੋੜ ਪਵੇ ਮੈਂ ਆਹ ਕੰਮ ਕੀਤੇ ਨੇ, ਫਿਰ ਮੇਰਾ ਕੀ ਫਾਇਦਾ, ਫਿਰ ਮੇਰੇ ਵੀ ਸਰਕਾਰ 'ਚ ਹੋਣ ਦੇ ਮੰਤਰੀ ਬਣ ਕੇ ਰਹਿਣ ਦਾ ਕੀ ਫਾਇਦਾ।
ਹੂੰ।
ਉਹਨੇ ਪੋਸਟਰ ਵੀ ਨਹੀਂ ਲਾਏ, ਕੋਈ ਰੈਲੀ ਵੀ ਨਹੀਂ ਕੀਤੀ ਉਹਨੇ।
ਹੂੰ।
ਜਿੱਤਿਆ ਇਕੱਲਾ ਹੀ ਝੋਟਾ।
ਭਗਵੰਤ ਮਾਨ ਦੇ ਵੀ ਇਹੀ ਬਿ- ਬਿਆਨ ਤੇ ਪੰਜਾਬ 'ਚ ਵੀ ਮੈਂ ਵੋਟ ਮੰਗੂ, ਕੰਮ ਦੇ ਨਾਂ ਤੇ ਮੰਗੂਗਾ, ਦੂਏ ਲੋਟ ਵੋਟ ਨਹੀਂ ਮੰਗਦਾ।
ਹਾਂ ਹਾਂ ਹਾਂ, ਤਾਂ ਹੀ ਤਾਂ ਤਿੰਨ ਸੀਟਾਂ ਆਈਆਂ ਨੇ ਇਹਨਾਂ ਦੀਆਂ।
ਹੂੰ, ਵੀ ਕੰਮ ਦੇ ਨਾਂ ਤੇ ਵੋਟ ਮੰਗਣੀ ਆ।
ਹਾਂ ਨਾ ਗੱਲ। ਹਾਂ, ਜਿਵੇਂ ਹੁਣ ਸੁਖਪਾਲ ਖਹਿਰਾ ਵੀ ਯਾਰ ਇਹਨਾਂ ਦੇ ਮਗਰੇ ਪਿਆ ਰਹਿੰਦਾ।
ਹੂੰ ਹੂੰ
ਹੁਣ ਸੁਖਪਾਲ ਖਹਿਰਾ ਹਾਰੇ ਦਾ ਕੋਈ ਬਿਆਨ ਨਹੀਂ ਦਿੱਤਾ, ਇਹ ਜ਼ਰੂਰ ਦਿੱਤਾ ਵੀ ਜੇ amritpal singh khalsa ਨੂੰ ਬਚਾਉਣਾ, ਜੇਲ੍ਹ ਚੋਂ ਕਢਾਉਣਾ ਤਾਂ ਜਾ ਕੇ ਭਗਵੰਤ ਮਾਨ ਦੇ ਦਰ ਘੇਰੋ ਭਾਈ, ਵੀ ਉਹ ਜਿਹੜੀ ਐਨ ਐਸ ਏ ਲੱਗੀ ਹੋਈ ਆ ਉਹ ਟੁੱਟੂਗੀ ਤਾਂ amritpal singh khalsa ਬਾਹਰੇ ਆਊਗਾ, ਨਹੀਂ ਕਦੇ ਨਹੀਂ ਬਾਹਰੇ ਆ ਸਕਦਾ।
ਹੂੰ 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 ਹੂੰ
ਜਿਵੇਂ ਉਹ ਪਹਿਲਾਂ ਇੱਕ ਸਾਲ ਦੀ ਸੀ, ਇੱਕ ਸਾਲ ਦੀ ਹੋਰ ਵਧਾ ਦਿੱਤੀ ਗਈ, ਹੁਣ ਦੂਆ ਸਾਲ ਲੱਗਿਆ ਹੋਇਆ।
ਹੂੰ ਹੂੰ
ਪਰ ਜੇ amritpal singh khalsa ਆ ਗਏ ਜਿੰਨਾਂ ਦੇ ਨਾਲ ਨੇ, ਉਹ ਵੀ ਸਾਰੇ ਬਾਹਰੇ ਆਉਣਗੇ।
ਹੂੰ ਹੂੰ
ਉਹ ਦਿਖਾ ਸਕਦੇ ਨੇ ਨਾ, ਵੀ ਕਹਿ ਸਕਦੇ ਨੇ ਵੀ ਜਦ ਇਹਨੂੰ ਜ਼ਮਾਨਤ ਮਿਲ ਗਈ ਜਿਹਦੇ ਕਰਕੇ ਅਸੀਂ ਲੜੇ ਹਾਂ, ਕਿਉਂਕਿ ਮੁੱਖ ਦੋਸ਼ੀ ਕਿਸੇ ਵੀ ਲੜਾਈ 'ਚ ਹੁੰਦੇ ਨੇ, ਦੇਖ ਲਈ ਤਾਂ ਮੁੱਖ ਦੋਸ਼ੀ ਇੱਕ ਜਾਂ ਦੋ ਹੁੰਦੇ ਨੇ, ਨੌ ਦਸ ਬਾਰਾਂ ਜਣੇ ਹੁੰਦੇ ਨੇ ਜਿਹੜੇ ਸਜ਼ਾ ਹੁੰਦੀ ਆ, ਵੀ ਮੁੱਖ ਦੋਸ਼ੀ ਦੋ ਤਿੰਨ ਹੁੰਦੇ ਨੇ।
ਹੂੰ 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 ਹਾਂ। ਹੂੰ ਹੂੰ
ਜਦੋਂ ਮੁੱਖ ਦੋਸ਼ੀ ਉਹ ਨਹੀਂ ਇਹ, ਫਿਰ ਉਹਨਾਂ ਨੂੰ ਵੀ ਜ਼ਮਾਨਤਾਂ ਮਿਲ ਜਾਣਗੀਆਂ।
ਹੂੰ ਮਿਲ ਜਾਣਗੀਆਂ। ਹੁਣ ਜਿਵੇਂ ਆਪਣੇ ਸੁ- ਅ, ਸੁਖਪਾਲ ਸਿੰਘ ਖਹਿਰਾ ਤੇ ਸਿਮਰਜੀਤ ਮਾਨ ਦਾ ਆਪਣੇ ਸੰਗਰੂਰ ਦੇ ਵਿੱਚ ਫੁੱਲ ਜ਼ੋਰ ਤੀ, ਲੱਗਦਾ ਸੀ ਵੀ ਇਹ ਜਿੱਤਣਗੇ, ਪਰ ਪਰ ਨਤੀਜੇ ਉਲਟੇ ਆਏ ਨੇ ਸਾਰੇ ਪਾਸੇ, ਜਿਵੇਂ ਆਪਾਂ ਦੇਖਦੇ ਆ, ਹਨਾ।
ਹੂੰ ਹਾਂ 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 ਹਾਂ, ਸਾਰੇ ਯਾਰ ਇਹਨਾਂ ਦਾ ਪਾਸੇ ਪਲਟ ਕੇ ਧਰਤਾ ਇਹਨਾਂ ਨੂੰ ਤਾਂ ਹਜੇ ਤੱਕ।
ਹੂੰ
ਤੂੰ ਐਂ ਸੋਚ ਵੀ ਜਿਹੜੇ ਸਭ ਤੋਂ ਮੈਨੂੰ ਜਿੱਥੇ ਖੁਸ਼ੀ ਹੋਈ ਆ, ਮੈਂ ਆਮ ਆਦਮੀ ਪਾਰਟੀ ਦਾ ਕੋਈ ਬੜਾ ਵਿਰੋਧੀ ਨਹੀਂ ਹੈਗਾ, ਠੀਕ ਆ, ਤੇ ਵੀ ਜਿੱਥੋਂ ਮੈਨੂੰ ਖੁਸ਼ੀ ਹੋਈ ਜਿਹੜਾ ਇਹਨਾਂ ਦਾ ਫਰੀਦਕੋਟੋਂ ਵਾਲੇ ਹਰੇ ਆ ਨਚਾਰ, ਜਿਹਨੂੰ ਭੰਡ ਕਹਿੰਦੇ ਨੇ ਲੋਕ, ਨਚਾਰ ਕਹਿੰਦੇ ਨੇ, ਉਹ ਕਿੱਥੇ ਤੱਕ ਇਹਨਾਂ ਨੇ ਜ਼ੋਰ ਨਹੀਂ ਲਾਇਆ।
ਹੂੰ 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 ਉਹ ਤੇ ਉਹ ਹੂੰ ਹੂੰ
ਤੂੰ ਐ ਸੋਚ ਵੀ ਸਾਰਾ ਜ਼ੋਰ ਹੀ ਉੱਥੇ ਝੁਕਿਆ ਹੋਇਆ ਸੀ।
ਹੂੰ ਚਲੋ ਨ- ਇਹ ਇਹ ਵੀ ਗੱਲ ਗਲਤ ਆ ਯਾਰ, ਬੰਦੇ ਨੂੰ ਭੰਡ ਨਚਾਰ ਕਹਿਣਾ, ਆਲ ਦਾ ਕਿੱਤਾ ਹਨਾ, ਕੋਈ ਵੀ ਕਿੱਤੇ ਚੋਂ ਆ ਕੇ ਕਿੱਤ ਕਿੱਤ ਕੋਈ ਵੀ ਯਾਰ ਜਿਹੜਾ ਜਿਹੋ ਜਿਹਾ ਮਰਜ਼ੀ ਕਿੱਤਾ ਕਰਦਾ ਯਾਰ, ਆ ਕੇ ਖੜ ਸਕਦਾ ਯਾਰ।
ਜਿਹਦਾ ਬੰਦੇ ਦਾ ਕਿੱਤਾ ਮੈਂ ਮੰਨਦਾ ਵੀ ਕਿੱਤਾ ਹਨਾ, ਵੀ ਹਾਂ,
ਇਹ ਇਹ ਤਾਂ ਚੱਲ ਠੀਕ ਆ, ਆਪਾਂ ਸ- ਸਰਬਜੀਤ ਆਪਣਾ ਜਿੱਤਿਆ, ਆਪਾਂ ਨੂੰ ਬਹੁਤ ਖੁਸ਼ੀ ਹੋਈ ਆ।
ਸਰਬਜੀਤ ਸਿੰਘ ਖਾਲਸਾ ਸੱਤਰ ਹਜ਼ਾਰ ਵੋਟਾਂ ਨਾਲ ਜਿੱਤੇ ਨੇ ਉੱਥੋਂ, ਠੀਕ ਆ।
ਮੈਂ ਤਾਂ ਮੈਂ ਤਾਂ ਹਾਂ, ਆਪਾਂ ਮੈਂ ਵੋਟਾਂ ਕਮੈਂਟ ਕਮੈਂਟਾਂ 'ਚ ਮੈਂ ਤਾਂ ਇਹੀ ਕਹਿੰਦਾ ਹੁੰਦਾ ਸੀ ਵੀ ਹੋਰ ਕੋਈ ਜਿੱਤੇ ਚਾਹੇ ਨਾ ਜਿੱਤੇ, ਆਪਾਂ ਨੂੰ ਕੁਛ ਨਹੀਂ, ਪਰ ਪਰ ਸਰ ਹਾਂ।
ਹੂੰ ਹੂੰ ਸਰਬਜੀਤ ਸਿੰਘ ਖਾਲਸਾ ਤੇ amritpal singh khalsa ਜਿੱਤਣਾ ਚਾਹੀਦਾ, ਜ਼ਰੂਰੀ ਆ ਯਾਰ, ਇਹ ਖਾਲਸੇ ਪੰਥ ਦੀਆਂ ਗੱਲਾਂ ਨੇ।
ਹੂੰ
ਹੁਣ ਜਿਵੇਂ ਆਪਾਂ ਕਹਿ ਦਈਏ ਵੀ ਸਿਮਰਨਜੀਤ ਸਿੰਘ ਮਾਨ ਹਾਰ ਗਏ, ਸਿਮਰਨਜੀਤ ਸਿੰਘ ਮਾਨ ਦੇ ਬਿਆਨ ਵੀ ਯਾਰ ਬਹੁਤ ਗਲਤ,
ਹੂੰ ਹੂੰ ਬਹੁਤ ਗਲਤ ਤੇ ਸਹੀ।
ਇਹ ਗੱਲ ਮੰਨਣੀ ਪਊ ਵੀ ਮੈਂ ਅੰਡੇ ਖਾਨਾ, ਹੁਣ ਚਾਹੇ ਕਿਸੇ ਨੂੰ ਦੁੱਖ ਵੀ ਲੱਗੇ ਗੱਲ ਦਾ, ਮੈਂ ਅੰਡੇ ਖਾਨਾ ਜਾਂ ਮੈਨੂੰ ਚਾਹੇ ਯਾਰ ਵੀ ਕਹਿੰਦੇ ਨਹੀਂ ਹੁੰਦੇ ਵੀ ਇੱਕ ਤੈਨੂੰ ਸਟੋਰੀ ਦੱਸਦਾ ਮੈਂ, ਜਦੋਂ ਵੀ ਅੰਨੇ ਨੂੰ ਕਦੇ ਦੇਖਣ ਲੱਗਿਆ ਤਾਂ ਸਭ ਤੋਂ ਪਹਿਲਾਂ ਕੀ ਕੰਮ ਕਰਦਾ ਉਹ?
ਹੂੰ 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 ਹੂੰ
ਸਭ ਤੋਂ ਪਹਿਲਾਂ ਉਹਨੂੰ ਸਿੱਟਦਾ ਹੈਂ।
ਆਪਣੇ ਜਿਹੜਾ ਜਿਹੜੀ ਉਹ ਸੂਟੀ ਨਾਲ ਤੁਰਦਾ ਉਹਨੂੰ ਉਹ ਸਿੱਟਣੀ ਆ ਉਹਨੂੰ।
ਹੁਣ ਇਹ ਐਮਪੀ ਬਣਿਆ, ਚਾਹੇ ਉਹ ਸਿੱਧੂ ਮੂਸੇਵਾਲੇ ਦੇ ਸਿਰ ਤੋਂ ਬਣਿਆ, ਚਾਹੇ ਉਹ ਦੀਪ ਸਿੱਧੂ ਦੇ ਸਿਰ ਤੋਂ ਬਣਿਆ, ਜੋ ਇੱਕ ਵਾਰ ਕਹਿੰਦਾ ਹਾਂ ਮੇਰੇ ਬੱਚੇ ਸੀਗੇ, ਜੇ ਉਹਨਾਂ ਦੇ ਸਿਰ ਤੇ ਬਣ ਗਏ ਤਾਂ ਵੀ ਕੀ ਹੋ ਗਿਆ।
ਹੂੰ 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 ਪਰ ਫੋਟੋਆਂ ਵੀ ਗੱਡੀਆਂ ਪਿੱਛੇ ਲਾਈ ਫਿਰਦਾ ਸੀ ਉਹਨਾਂ ਦੀਆਂ, ਹਨਾ।
ਹਾਂ, ਆਪਾਂ ਦੇਖਿਆ ਆਪਣੇ ਪਿੰਡ, ਆਪਣੇ ਪਿੰਡ ਆਇਆ ਸਿਮਰਨਜੀਤ ਸਿੰਘ ਮਾਨ, ਜਦ ਦੀਪ ਸਿੱਧੂ ਆਪਣੇ ਪਿੰਡ ਆਇਆ, ਆਪਣੇ ਨਾਰੀਕੇ ਲੱਗ ਦੀ ਕੋਲੇ ਦੀ ਫੋਟੋ ਆ ਉਹ, ਜਿੱਥੇ ਮੰਨ ਲਓ ਵੀ ਤਲਵਾਰ ਤੇ ਝਾੜੂ ਫੜਿਆ ਸੀ, ਨਾਰੀਕੇ ਪਿੰਡ ਦੀ ਆਪਣੇ ਇੱਥੇ ਦੀ ਫੋਟੋ ਆ ਉਹ ਦੀਪ ਸਿੱਧੂ ਦੀ।
ਹਾਂ ਹਾਂ ਹਾਂ। ਹੂੰ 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 ਹਾਂ। ਹੂੰ ਹੂੰ
ਵੀ ਤੂੰ ਸੋਚ ਕੇ ਦੇਖ ਵੀ ਜੇ ਉਹਨਾਂ ਨੂੰ ਇੱਕ ਵਾਰ ਕਹਿ ਦਿੰਦਾ ਵੀ ਹਾਂ ਭਾਈ, ਉਹ ਜਿਹੜੇ ਉਹਨਾਂ ਦੇ ਪੱਕੇ ਸਮਰਥਕ ਨੇ ਸਿੱਧੂ ਮੂਸੇਵਾਲੇ ਤੇ ਦੀਪ ਸਿੱਧੂ ਦੇ ਸਮਰਥਕ, ਉਹ ਟੁੱਟੇ ਨੇ, ਤਾਂ ਹੀ ਫਿਰ ਚੌਥੇ ਨੰਬਰ ਤੇ ਗਏ ਨੇ।
ਹੂੰ ਹੂੰ ਟੁੱਟੇ ਨੇ। ਹੂੰ
ਇਹੀ ਸਭ ਤੋਂ ਬੜੀ ਵਜ੍ਹਾ ਜਾਣ ਦੀ।
ਹੂੰ, ਨਹੀਂ ਸੀਟ ਲੈ ਜਾਂਦਾ ਉਹ, ਕੋਈ ਬਾਹਲੀ ਔਖੀ ਨਹੀਂ ਤੀ ਸੰਗਰੂਰ ਦੀ ਸੀਟ ਉਹਦੇ ਲਈ।
ਹੂੰ ਯਾਰ ਜਿਹੜਾ ਬੰਦਾ ਐਮਪੀ ਹੈਗਾ ਸੀ, ਸਿਟਿੰਗ ਐਮਪੀ ਸੀ ਨਾ ਉੱਥੇ, ਉਹ ਤਾਂ ਨਹੀਂ ਆਪਦੀ ਸੀਟ ਤਾਂ ਵੀ ਚੌਥੇ ਨੰਬਰ ਤੇ ਕਿਵੇਂ ਵਗ ਗਿਆ?
ਹੂੰ ਹੂੰ
ਆਪਦੇ ਬਿਆਨਾਂ ਕਰਕੇ।
ਬਿਆਨ।
ਉਮਰ ਸਿਆਣੀ ਹੋ ਗਈ, ਸਮਝ ਨਹੀਂ ਲੱਗਦੀ ਉਹਨਾਂ ਨੂੰ ਮੈਂ ਕਰਾਂਗੀ।
ਹੂੰ ਹੂੰ
ਮੈਂ ਤਾਂ ਹੁਣ ਵੀ ਆਪਾਂ ਇੱਕ ਗੱਲ ਕਰਦੇ ਸੀ ਵੀ ਬਾਪੂ ਦੀ ਉਮਰ ਘੱਟ ਰਹਿ ਗਈ।
ਡੌ ਡੌਲੇ ਡੂਲੇ ਦਿਖਾਏ ਉਹਨੇ ਵਧੀਆ ਐਤਕੀ।
ਹਾਂ ਨਾ, ਮੁੱਛਾਂ ਮਾਛਾਂ ਨੂੰ ਗੇੜੇ ਦਿੰਦੇ ਨੇ, ਤਾ ਦਿੰਦੇ ਨੇ ਪੂਰੇ, ਹਨਾ।
<chuckles>
ਤੇ ਚੰਗੇ ਚੀਜ਼ ਚੰਗਾ ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਜਿਵੇਂ ਹੁਣ ਉਹ ਕਹਿੰਦੇ ਸੀ ਵੀ ਮੈਂ ਗੱਲ ਕੀਤੀ ਹੈ ਸਿੱਧੂ ਮੂਸੇਵਾਲੇ ਲਈ, ਪਰ ਮੈਨੂੰ ਇਹ ਤਾਂ ਦੱਸੋ ਵੀ ਪੰਜਾਬ ਦੇ ਵਿੱਚ ਕੀ ਫਾਇਦਾ ਹੋਇਆ ਉਹਨਾਂ ਦਾ?
ਹੂੰ ਹੂੰ
ਹੁਣ ਤੁਸੀਂ ਢਾਈ ਸਾਲ ਰਹੇ ਹੋ ਐਮਪੀ, ਕੀ ਫਾਇਦਾ ਹੋਇਆ ਵੀ ਤੁਸੀਂ ਉੱਥੋਂ ਕੀ ਲਿਆਏ ਪੰਜਾਬ ਲਈ?
ਹੂੰ ਹੂੰ ਹੂੰ
ਮੋਦੀ ਸਰਕਾਰ ਤੋਂ ਕੀ ਮਨਾਇਆ ਤੁਸੀਂ? ਹੁਣ ਮੋਦੀ ਵੀ ਜਿਵੇਂ ਆਪਾਂ ਕਹਿੰਦੇ ਮੋਦੀ ਹਾਰੂ, ਮੈਨੂੰ ਇਹ ਬਹੁਤ ਖੁਸ਼ੀ ਹੋਣੀ ਸੀ ਮੋਦੀ ਹਾਰਦਾ,
ਹੂੰ ਉਹ ਮੈਂ ਨੀਂਦ ਹੀ ਨਹੀਂ ਆਈ ਮੈਂ ਤਾਂ ਆਪ ਸੁਣ ਕੇ ਇਹ ਚੀਜ਼ ਵੀ ਮੋਦੀ ਆ।
ਹਨਾ, ਵੀ ਮੋਦੀ ਹਾਰਦਾ। ਚੱਲ ਪਰ ਮੋਦੀ ਹੁਣ ਇਹ ਆ ਵੀ ਜਿਵੇਂ ਮੋਦੀ ਨੂੰ ਤਾਂ ਯਾਰ ਗੁਜਰਾਤ, ਛੱਤੀਸਗੜ੍ਹ ਤੇ ਐਮਪੀ ਨਹੀਂ ਜਿੱਤਿਆ ਲਿਆ।
ਹੂੰ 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 ਕਿਉਂ ਐਮਪੀ ਦੀ।
ਛਿਆਹਠ ਸੀਟਾਂ ਨੇ ਇਹਨਾਂ ਦੀਆਂ, ਤਿੰਨੇ ਸਟੇਟਾਂ ਨੇ, ਗੁਜਰਾਤ ਦੀਆਂ, ਛੱਤੀਸਗੜ੍ਹ ਦੀਆਂ ਤੇ ਐਮਪੀ ਦੀਆਂ, ਉਹਦੇ ਵਿੱਚੋਂ ਚੌਂਹਠ ਲੈ ਕੇ ਗਿਆ।
ਹੂੰ ਇਹ ਮੇਨ ਮਾਰਜਨ ਇਹਨੂੰ ਉੱਥੇ ਹੀ ਮਿਲਿਆ ਮੇਨ ਤਾਂ ਉੱਥੇ ਹੀ ਮਿਲਿਆ।
ਹਾਂ, ਉੱਥੇ ਹੀ ਮਾਰਜਨ ਮਿਲਿਆ ਜਿੱਥੋਂ ਬਚਤ ਰਹਿ ਗਈ ਇਹਨਾਂ ਦੀ।
ਹੂੰ ਉੱਥੇ ਦਸ ਦਸ ਸੀਟਾਂ ਵੀ ਘੱਟ ਜਾਂਦੀਆਂ ਪੈ ਗਏ।
ਆਪਾਂ ਬਿਹਾਰ ਵਾਲਿਆਂ ਨੂੰ ਕਹਿੰਦੇ ਹੁੰਦੇ ਆ ਬਿਹਾਰ ਤੁਸੀਂ ਮਾੜੇ ਹੋ, ਯੂਪੀ ਮਾੜੇ ਹੋ, ਉਹਨਾਂ ਨੇ ਫਿਰ ਵੀ ਆਪਦੇ ਕੱਖ ਰੱਖ ਲਏ।
ਹੂੰ ਹੂੰ
ਚੱਲ ਇਹ ਚੰਗੀ ਗੱਲ ਆ ਵੀ ਜਿਵੇਂ ਪਹਿਲਾਂ ਨੱਚਦੇ ਫਿਰਦੇ ਸੀਗੇ ਤਿੰਨ ਸੌ ਦੋ ਸੀਟਾਂ ਤੇ ਸੀ, ਹੁਣ ਇਹ ਜੇ ਆਪਾਂ ਇਹਨਾਂ ਦੀ ਗੱਠਜੋੜ ਤੋਂ ਬਿਨਾਂ ਗੱਲ ਕਰੀਏ ਤਾਂ ਦੋ ਸੌ ਚਾਲੀ ਸੀਟਾਂ ਹੀ ਨੇ ਜਿਹੜੀ ਬੀਜੇਪੀ ਦੀਆਂ ਨੇ, ਦੋ ਸੌ ਚਾਲੀ ਸੀਟਾਂ ਹੀ ਆਈਆਂ ਨੇ ਸਿਰਫ।
ਹੂੰ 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 ਹੂੰ, ਉਹ ਹੁਣ ਸਰਕਾਰ ਇਹ ਸੈਂਟਰ ਦੀ ਸਰਕਾਰ ਡਰ ਡਰ ਕੇ ਰਹੂ ਵੀ ਸਰਕਾਰ ਸਾਡੀ ਕਦੇ ਵੀ ਡਿੱਗ ਸਕਦੀ ਆ।
ਹੁਣ ਹੁਣ ਇਹ ਹੈ ਵੀ ਜਿਵੇਂ ਆਪਾਂ ਜੰਗਲੇ ਤੇ ਨਹੀਂ ਤੁਰਨਾ ਹੁੰਦਾ, ਵੀ ਜੰਗਲੇ ਤੇ ਤੁਰਿਆ ਜਾਣਾ, ਪਹਿਲਾਂ ਇਹ ਫਿਰਦੇ ਸੀ ਗਰਾਊਂਡ 'ਚ ਭੱਜੇ ਵੀ ਨਾ ਸਾਨੂੰ ਕਿਹੜਾ ਕੁਛ ਕਰ ਲੂ।
ਹੂੰ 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 ਹੂੰ
ਜਿਵੇਂ ਹੁਣ ਭਗਵੰਤ ਮਾਨ ਆ, ਭਗਵੰਤ ਮਾਨ ਦੇ ਕੋਲੇ ਬੰਨ, ਮੈਨੂੰ ਪਤਾ ਵੀ ਪੱਚੀ ਵੀ ਕਿਦਾਂ ਵੀ ਨਹੀਂ ਮੇਰੀ ਸਰਕਾਰ ਗਿਰਦੀ, ਸਮਝਦਾ ਗੱਲ, ਪੱਚੀ ਜਾਂਦੇ ਹੀ ਜਾਣਗੇ।
ਹੂੰ ਐਂ ਤਾਂ ਵੀ ਨਹੀਂ ਕਰਦੀ। ਹੂੰ ਹੂੰ
ਹੁਣ ਉਹ ਖੜੇ ਨੇ, ਗੱਲ ਮੈਂ ਇਹ ਲੋਕਾਂ ਦੀ ਫਿਰ ਵੀ ਚੰਗੀ ਮੰਨਦਾ ਵੀ ਜੇ ਮੈਂ ਕਹਿੰਦੇ ਸੀ ਵੀ ਸੰਵਿਧਾਨ ਬਦਲ ਦੂ, ਇਹ ਕਰ ਦੂ, ਉਹ ਕਰ ਦੂ, ਉਹਨੂੰ ਅਕਲ ਟਿਕਾਣੇ ਲਿਆਤੀ ਮੋਦੀ ਦੀ ਵੀ ਨਾ ਸੰਵਿਧਾਨ ਵੱਲ ਨਾ ਝਾਕੀ, ਵੀ ਅਸੀਂ ਭਾਰਤੀ ਨੇ ਜਿਉਂਦੇ ਹਾਂ ਜੀ।
ਹੂੰ ਨਾ ਆ ਗਈ। ਹੂੰ ਹੂੰ ਧਰੁਵ ਰਾਠੀ ਨੇ ਉਹਦੇ ਵੀਡੀਓ ਨੇ ਬੜਾ ਪ੍ਰਭਾਵ ਪਾਇਆ ਹੈ।
ਹਾਂ, ਧਰੁਵ ਰਾਠੀ ਦਾ ਬਹੁਤ ਬੜਾ ਪ੍ਰਭਾਵ ਰਿਹਾ ਮੇਰੇ ਹਿਸਾਬ ਨਾਲ ਤਾਂ, ਬਹੁਤ ਬੜਾ ਰਿਹਾ।
ਮਹਾ ਨਾ ਪਿਆ।
ਮੈਂ ਜਿਵੇਂ ਆਪਾਂ ਉੱਧਰ ਦੇਖਦੇ ਵੀ ਸੀਗੇ ਨਾ ਵੀ ਉਹਦੇ ਥੱਲੇ ਹਰੇਕ ਦੇ ਲਿਖਿਆ ਆਉਂਦਾ ਸੀ ਧਰੁਵ ਰਾਠੀ, ਧਰੁਵ ਰਾਠੀ।
ਹੂੰ ਹੂੰ
ਨਾਰਮਲ ਕਮੈਂਟਾਂ 'ਚ ਵੀ ਵੀਰੇ ਵੀ ਇਹਨੇ ਧਰੁਵ ਰਾਠੀ ਦੀਆਂ ਵੀਡੀਓ ਕਰਕੇ ਵੀ ਫਰਕ ਪਿਆ, ਪਿਆ ਫਰਕ, ਬਹੁਤ ਫਰਕ ਪਿਆ।
ਹੂੰ ਹੂੰ ਯਾਰ ਬੀਜੇਪੀ ਨੇ ਮੇਨ ਫੰਡੀ ਵੋਟ ਦਾ ਖੇਡਿਆ ਤੀ ਅਯੋਧਿਆ ਮੰਦਰ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਂਗੇ, ਅਯੋਧਿਆ 'ਚ ਹਾਰ ਗਏ ਉਹ।
ਹੂੰ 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 ਹਾਂ, ਉਹ ਯਾਰ ਰਾਮ ਜਿਹੜੀ ਗੱਲ ਤਾਂ ਉੱਥੇ ਹੀ ਆ ਵੀ ਜਿਹੜੇ ਤੂੰ ਰਾ ਤੁਸੀਂ ਰਾਮ ਮੰਦਿਰ ਲਿਆਂਦਾ, ਆਪਾਂ ਕਿਸੇ ਧਰਮ ਦੇ ਵਿਰੋਧੀ ਨਹੀਂ, ਮੈਂ ਵੀ ਜਾਊਂ ਕਦੇ ਜਦੋਂ ਆਪਾਂ ਕਦੇ ਟਾਈਮ ਲੱਗਿਆ, ਠੀਕ ਆ।
ਹਾਂ ਹੂੰ ਨਾ ਜਾਣਾ ਚਾਹੀਦਾ ਯਾਰ।
ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਉਵੇਂ ਉਹਨਾਂ ਦਾ ਭਾਈ ਉਹ ਧਰਮ ਧਾਰਮਿਕ ਸਥਾਨ, ਆਪਾਂ ਵੀ ਜਾਵਾਂਗੇ ਕਦੇ ਟਾਈਮ ਲੱਗਿਆ, ਜਾਵਾਂਗੇ ਜ਼ਰੂਰ ਪਹੁੰਚਾਂਗੇ, ਹੈ ਨਾ।
ਹੂੰ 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 ਉਹ ਜਿੱਦਣ ਆਪਣਾ ਉਧਰਲਾ ਟਾਈਮ ਲੱਗਿਆ ਆਪਾਂ ਜਾ ਕੇ ਆਵਾਂਗੇ। ਹੂੰ ਹੂੰ
ਪਰ ਗੱਲ ਤਾਂ ਇਹ ਆ ਵੀ ਜਿਹੜੀ ਗੱਲ ਆ ਵੀ ਤੁਸੀਂ ਇੱਕ ਧਰਮ ਦੇ ਨਾਂ ਤੇ ਨਹੀਂ ਜਿੱਤ ਸਕਦੇ।
ਹੂੰ
ਜਿਹੜਾ ਹੁਣ ਲਖੀਮਪੁਰ ਖੀਰੀ ਵਾਲਾ ਉਹ ਹਾਰਿਆ, ਉਹਦਾ ਬਹੁਤ ਸ਼ੁਕਰ ਆ ਵੀ ਸ਼ੁਕਰ ਆ ਉਹ ਹਾਰਿਆ।
ਹੂੰ
ਤੂੰ ਐਂ ਦੇਖ ਵੀ ਜਿਹੜਾ ਐਡੀਆਂ ਸਿਆਸਤਾਂ ਮਾੜੀਆਂ ਹੋ ਗਈਆਂ ਸੀ ਵੀ ਜਿਹਨੇ ਉਹਦੇ ਮੁੰਡੇ ਨੇ, ਲਖੀਮਪੁਰ ਖੀਰੀ ਵਾਲੇ ਨੇ ਵੀ ਮੁੰਡੇ ਨੇ ਗੱਡੀ ਚੜ੍ਹਾਤੀ ਉੱਤੇ, ਕੋਈ ਸਾਲਾ ਕੋਈ ਕੇਸ ਹੀ ਨਹੀਂ।
ਹੂੰ ਨਾ ਨਾ ਕੋਈ ਕੇਸ ਨਹੀਂ ਹੈਗਾ, ਸਰਕਾਰ ਉਹਨਾਂ ਦੀ ਆਪਦੀ
ਕੀ ਕਰੇ ਬੰਦਾ, ਮੈਨੂੰ ਇਹ ਦੱਸ, ਪੰਜਾਬ ਵਿੱਚ ਕੀ ਕਰਨਗੇ ਲੋਕ ਜਾਂ ਇੰਡੀਆ 'ਚ ਕੀ ਕਰਨਗੇ ਲੋਕ ਵੀ ਜੇ ਪੰਜ ਜਾਣੇ ਮਾਰਤੇ, ਚਾਰ ਜਾਣੇ ਮਾਰਤੇ, ਕੋਈ ਗੱਲ ਹੀ ਨਹੀਂ।
ਸੇਫ ਨਹੀਂ
ਆ ਹੁਣ ਤਾਂ ਪੋਰਸ ਕਾਂਡ ਸੁਣਿਆ, ਪੋਰਸ ਗੱਡੀ ਦਾ ਕਾਂਡ ਸਾਰਿਆਂ ਨੇ ਦੇਖਿਆ ਹੋਣਾ ਹਨਾ।
ਹੂੰ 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 ਹੂੰ।
ਉਹ ਦੇਖ ਲੈ ਵੀ ਇੱਕ ਪੈਸਾ ਸਾਰੀ ਦੁਨੀਆ ਨੇ ਚਾਈ ਫਿਰਦਾ।
ਗੇਮ ਹੀ ਘੁਮਾਤੀ, ਕੇਸ ਹੀ ਉਲਟਾਤਾ ਸਾਰਾ।
ਕੇਸ ਉਲਟਾ ਤਾਂ ਡਾਕਟਰ ਵੀ ਖਰੀਦੇ ਹੋਏ, ਤਿੰਨ ਲੱਖ ਰੁਪਏ ਡਾਕਟਰ ਨੂੰ ਦਿੱਤਾ ਵੀ ਜਿਹੜੇ ਬਲੱਡ ਸੈਂਪਲ ਲਏ ਨੇ ਉਹ।
ਹੂੰ
ਤੂੰ ਐਂ ਦੇਖ ਵੀ ਚਾਰ ਵਜੇ ਕਹਿੰਦੇ ਵੀ ਜਦ ਪਾਰਟੀਆਂ ਹੋਈਆਂ ਅੰਦਰ ਰੁਪਈਏ ਚੱਲੇ ਨੇ ਵੀ।
ਹੂੰ। ਉਹ ਜਿਹੜੀ ਉਹ ਦਾਰੂ ਵਾਲੀ ਦੁਕਾਨ ਤੀ ਬਾਹਰ ਤੇ ਉਹ ਉਹ ਉਹਨਾਂ ਦੇ ਪਤੰਦਰਾਂ ਉਲਟੇ ਪਾਤਾ, ਕਹਿੰਦੇ ਵੀ ਇਹਨਾਂ ਨੇ ਦਾਰੂ ਕਿਉਂ ਦਿੱਤੀ ਇਹਨਾਂ ਨੂੰ, ਵੀ ਉਮਰ ਘੱਟ ਤੀ।
ਹਾਂ ਹਾਂ ਦਾਰੂ ਕਿਉਂ ਦਿੱਤੀ? ਹਾਂ, ਸਤਾਰਾਂ ਸਾਲ ਤੋਂ ਥੱਲੇ, ਅਠਾਰਾਂ ਸਾਲ ਤੋਂ ਥੱਲੇ ਦੀ, ਚਾਰ ਮਹੀਨੇ ਘੱਟ ਆ।
ਹਾਂ ਹਾਂ।
ਉਹ ਦੋ ਜਵਾਕ ਮਾਰ, ਦੋ ਮੁੰਡੇ ਤੇ ਕੁੜੀ ਤੇ ਮੁੰਡਾ ਮਾਰ ਕੇ ਧਰਤੇ। ਉਹ ਗੱਡੀ ਦੀ ਸਪੀਡ ਦੇਖੀ ਤੂੰ ਵੀਡੀਓ 'ਚ, ਸਰਨ ਗੋਲੀ ਮਾਰ ਜਾਂਦੀ ਉਹ।
ਇਹ ਹੂੰ ਹੂੰ। ਦੋ ਸੌ ਦੇ ਕਰੀਬ ਦੱਸਦੇ ਉਹਦੀ ਸਪੀਡ।
ਹਾਂ, ਇੱਕ ਸੌ ਸੱਠ ਤੋਂ ਦੋ ਸੌ ਦੇ ਕਰੀਬ ਦੱਸਦੇ ਨੇ। ਦੇਖ ਲੈ ਤੂੰ ਵੀ ਯਾਰ, ਉਹ ਸੜਕ ਤਾਂ ਦੇਖ ਤੂੰ ਕਿਹੋ ਜਿਹੀ ਆ ਉਹ।
ਹੂੰ ਹੂੰ। ਇਹ ਯਾਰ ਇਹੋ ਜਿਹੇ ਕੇਸ ਆਪਣੇ ਸੈਲੀ ਇੰਡੀਆ ਦੇ ਵਿੱਚ ਬਹੁਤ ਹੋਏ ਨੇ, ਵਿਚਾਰੇ ਸੜਕਾਂ ਤੇ ਹਨਾ ਉੱਪਰ ਦੀ ਲੰਘੇ ਨੇ ਹਨਾ।
ਨਜਾਇਜ਼ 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 ਨਜਾਇਜ਼।
ਹੂੰ
ਇਹ ਤਾਂ ਯਾਰ ਸੜਕ ਦੇ ਵਿੱਚ ਜੇ ਕਿਸੇ ਦਾ ਕਤਲ ਕਰਨਾ, ਜੇ ਸੜਕ ਐਕਸੀਡੈਂਟ 'ਚ ਕਰਤਾ ਤੈਨੂੰ ਅੱਧੀ ਸਜ਼ਾ, ਨਾਲੇ ਉਹ ਇੱਕ ਐਕਸੀਡੈਂਟ ਬਣਦਾ।
ਹੂੰ ਹੂੰ।
ਉਹਦੀ ਤੈਨੂੰ ਆਪਾਂ ਕਦੇ ਗੱਲ ਕਰੀਏ ਤਾਂ ਪਤਾ ਹੀ ਨਹੀਂ ਕਿੰਨੀਆਂ ਕੁ ਉਦਾਹਰਨਾਂ ਪਈਆਂ ਨੇ ਇੰਡੀਆ ਦੀਆਂ, ਕਿੰਨੀ ਕਿੰਨੀ ਉਦਾਹਰਨਾਂ ਪਈਆਂ ਨੇ।
ਬਹੁਤ ਪਈਆਂ ਨੇ ਇਹ ਤਾਂ ਗੱਲ। ਹੂੰ ਹੂੰ। ਹੁਣ ਜਿਵੇਂ ਕੰਗਣਾ ਰਣੌਤ ਆ, ਦੇਖ ਲਾ, ਉਹ ਉੱਥੇ ਜਿੱਤੇ ਆ, ਜੇ ਆਪਣੇ ਪੰਜਾਬ 'ਚ ਖੜਦੀ ਹਨਾ, ਉਦੋਂ ਘੱਟ ਵੋਟ ਪੈਣੀ ਸੀ ਉਹਨੂੰ।
ਹੂੰ ਹਾਂ, ਮੈਂ ਕਹਿੰਦਾ ਉਹਨੂੰ ਨੀਟੂ ਸੱਟਰ ਤੋਂ ਘੱਟ ਵੋਟ ਪੈਂਦੀ, ਨੀਟੂ ਸੱਟਰ ਤੋਂ ਘੱਟ ਵੋਟ ਪੈਂਦੀ, ਜਿੱਥੋਂ ਦਾ ਜੀ ਗੱਲ ਨਾਲ ਖੜ ਜਾਂਦੀ।
ਹੂੰ ਹੂੰ
ਨਾਲੇ ਉਹਦੀ ਕੰਪੇਨ ਹੋਣੀ ਸੀ ਜਿਹੜੀ ਉਹਨੇ ਰੈਲੀਆਂ ਕਰਨੀ ਤੇ ਉਹ 'ਚ ਦੇਖਦਾ ਤੂੰ ਕਿੰਨਾ ਇਕੱਠ ਹੋਣਾ ਸੀ।
ਹੂੰ ਹੂੰ
ਵੀ ਆਪਣੇ ਵਾਲੇ ਝੋਟੇ ਜਿਹੜੇ ਬੈਠੇ ਨੇ ਨਾ ਕਿਸਾਨ ਯੂਨੀਅਨ ਵਾਲੇ, ਉਹ ਉਹਦੇ ਆਲੇ ਦੁਆਲੇ ਐਂ ਬਹਿ ਜਾਂਦੇ।
ਹੂੰ
ਮੋਦੀ ਦੀ ਅੱਜ ਪਾਸਾ ਫੇਰ ਘੜੀ ਖੜੀ ਦੀ ਪਟਿਆਲੇ, ਕਹਿੰਦੇ ਸਾਨੂੰ ਵੀ ਇਹੀ ਰੋਕਦਾ ਦਿੱਲੀ ਜਾਣ ਤੋਂ, ਅਸੀਂ ਵੀ ਇਹਨੂੰ ਇਹਨਾਂ ਨੂੰ ਵੀ ਨਹੀਂ ਜਾਣ ਦਿੰਦੇ।
ਹੂੰ ਹੂੰ
ਆ ਮੋਦੀ ਦੀ ਰੈਲੀ ਤਾਂ ਯਾਰ ਦਿਹਾੜੀਆਂ ਦਾ ਗਾਹ ਪਈ ਗਿਆ ਵੀ ਸਾਨੂੰ ਭੈਣ ਦਿਹਾੜੀਆਂ ਰਹਿੰਦੀਆਂ, ਸਾਡੀਆਂ ਦਿਹਾੜੀਆਂ ਰਹਿੰਦੀਆਂ ਨੇ।
ਹੂੰ। ਉਹ ਦਿਹਾੜੀ ਨਹੀਂ ਮਿਲੀਆਂ, ਦਿਹਾੜੀ ਨਹੀਂ ਮਿਲੀਆਂ। ਇਹ ਤਾਂ ਲਗਭਗ ਸ- ਸਾਰਿਆਂ ਦੀ ਰੈਲੀਆਂ 'ਚ ਇਹੀ ਚੱਕਰ ਰਿਹਾ, ਦਿਹਾੜੀਆਂ ਦੀ ਇਕੱਠ ਕਰਕੇ ਲੈ ਕੇ ਜਾਂਦੇ ਤੇ ਕਿਉਂਕਿ ਜਿਹੜੀ ਐਮਪੀ ਦੀਆਂ ਵੋਟਾਂ ਹੁੰਦੀਆਂ ਤੇ ਫਿਰ ਆਪਣੇ ਪੰਜਾਬੀ ਦਾ ਰੁਝਾਨ ਥੋੜ੍ਹਾ ਜਿਹਾ ਘੱਟ ਹੁੰਦਾ, ਜਿਵੇਂ ਸਰਪੰਚ ਹੋ ਗਈਆਂ, ਐਮਐਲਏ ਦੀਆਂ ਵੋਟਾਂ ਹੁੰਦੀਆਂ, ਇਹ ਇਹ ਥੋੜ੍ਹਾ ਜ਼ਿਆਦਾ ਹੁੰਦਾ ਆਪਣੇ ਪੰਜਾਬੀਆਂ ਦਾ।
ਹੂੰ ਹੂੰ ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਆਪਣੇ ਪੰਜਾਬ ਦੇ ਵਿੱਚ ਜਿਹੜੇ ਚੱਲ ਨਵਾਂ ਯੂਥ ਆ, ਇਹਨਾਂ ਨੂੰ ਐਮਪੀ ਤੇ ਐਮਐਲਏ ਦਾ ਫਰਕ ਨਹੀਂ ਪਤਾ ਵੀ ਐਮਪੀ ਕੀ ਹੁੰਦੇ ਨੇ, ਐਮਐਲਏ ਕੀ ਹੁੰਦੇ ਨੇ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਦੱਸਾਂ ਵੀ ਜਿਹੜੇ ਐਮਐਲਏ ਹੁੰਦੇ ਨੇ ਭਾਈ, ਉਹਨਾਂ ਨੇ ਚੁਣਨਾ ਹੁੰਦਾ ਪੰਜਾਬ ਦਾ ਮੰਤਰੀ ਜਿਹਨੇ ਪੰਜਾਬ ਚਲਾਉਣਾ।
ਹੂੰ
ਜਿਵੇਂ ਕਿ ਆਪਣਾ ਮੁੱਖ ਮੰਤਰੀ ਇਸ ਟਾਈਮ ਭਗਵੰਤ ਸਿੰਘ ਮਾਨ,
ਹੂੰ। ਬਾਨਵੇਂ ਚੁਣੇ ਤੇ ਆਪਾਂ ਨੇ ਜਿੱਦਾਂ।
ਆਪਾਂ ਨੇ ਬਾਨਵੇਂ ਜਿੱਤੇ, ਭਗਵੰਤ ਸਿੰਘ ਮਾਨ ਬਣਿਆ।
ਹੂੰ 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 ਹੂੰ
ਜਿਵੇਂ ਪਿੰਡਾਂ 'ਚ ਸਰਪੰਚ ਮੈਂਬਰ ਹੋਣਗੇ ਸੱਤ, ਤਾਂ ਜਿਹੜੀ ਜੇ ਮੈਂਬਰ ਮੰਨ ਲਾ ਵੀ ਹੁਣ ਤਾਂ ਸਰਪੰਚ ਦੀਆਂ ਵੋਟਾਂ ਅੱਡ ਪੈਂਦੀਆਂ, ਜੇ ਨਾ ਪੈਣ ਵੀ ਜਿਹੜੇ ਸੱਤ ਮੈਂਬਰ ਚੁਣਨਗੇ ਉਹ ਮੈਂ ਸਰਪੰਚ ਬਣੂਗਾ।
ਹੂੰ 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 ਹੂੰ
ਉਵੇਂ ਮੰਨ ਲਾ ਵੀ ਭਗਵੰਤ ਮਾਨ ਐਮਐਲਏ ਨਾਲ ਚੱਲਦਾ, ਐਮਪੀ ਨਾਲ ਚੱਲਦਾ ਮੋਦੀ,
ਹੂੰ। ਮੋਦੀ, ਸੈਂਟਰ ਸਰਕਾਰ ਚੱਲਦੀ ਹੈ ਚਾਹੇ ਕੋਈ ਵੀ।
ਸੈਂਟਰ ਸਰਕਾਰ ਚੱਲਦੇ।
ਹਾਂ।
ਉਹ ਜਿਹੜੇ ਸੈਂਟਰ ਸਰਕਾਰ ਮੋਦੀ ਨੂੰ ਜਿਹੜੇ ਜਿਤਾਉਂਦੇ ਨੇ ਜਾਂ ਮੰਨ ਲਾ ਵੀ ਕਾਂਗਰਸ ਨੂੰ ਜਿਤਾਉਂਦੇ ਨੇ, ਉਹ ਜਿਹੜਾ ਜਿਹਨੇ ਮੰਨ ਲਾ ਆਪਣੀ ਅਗਵਾਈ ਕਰਨੀ ਆ ਦੇਸ਼ ਦੀ ਪੂਰੇ ਦੀ, ਭਾਰਤ ਦੀ, ਉਹਨੂੰ ਐਮਪੀ ਜਿਤਾਉਂਦੇ ਨੇ।
ਹੂੰ ਹੂੰ ਹੂੰ
ਐਮਐਲਏ ਇੱਕ ਰਾਜ ਦੇ ਉਹਨੂੰ ਜਿਤਾਉਂਦੇ ਨੇ ਮੁੱਖ ਮੰਤਰੀ ਨੂੰ, ਐਮਪੀ ਦੁਨੀਆ ਆਪਣੇ ਇੰਡੀਆ ਦੇ ਰਾਜ ਰਾਜ ਨੂੰ ਜਿਤਾਉਂਦੇ ਨੇ।
ਹੂੰ ਹੂੰ। ਜਿਵੇਂ ਆਪਾਂ ਆਪਣੇ ਡਾਕਟਰ ਉਹ ਤੀ ਅਮਰ ਸਿੰਘ, ਕੀ ਉਹਨੇ ਕੁਛ ਕੀਤਾ ਤਾਂ ਹੈ ਨਹੀਂ, ਪਿਛਲੀ ਵਾਰ ਵੀ ਐਮਪੀ ਬਣੇ ਤੇ ਜਿੱਤੇ ਆ, ਕੀ ਲਹਿਰ ਤੀ ਬਸ ਇੰਡੀਆ ਦੀ।
ਹੂੰ ਯਾਰ ਮੈਨੂੰ ਆਪਾਂ ਹੁਣ ਵੀ ਗੱਲ ਕਰਦੇ ਸੀਗੇ ਵੀ ਜੀਪੀ ਜੇ ਸੀਟ ਕੱਢ ਜੂ, ਮੈਨੂੰ ਇਹ ਆਸ ਸੀ ਵੀ ਇੱਥੋਂ ਜੀਪੀ ਸੀਟ ਕੱਢ ਜੂ, ਕਿਉਂਕਿ ਮੈਂ ਤਾਂ ਦੇਖਿਆ ਨਹੀਂ ਅਮਰ ਸਿੰਘ ਕਦੇ ਵੀ।
ਹੂੰ। ਹੂੰ। ਨਾ, ਕਦੇ ਨਹੀਂ ਦੇਖਿਆ ਜੀ।
ਹੂੰ ਜਿਵੇਂ ਆਹ ਮੰਨ ਲਾ ਜਿਹੜੀਆਂ ਕੁਰਸੀਆਂ ਨਹੀਂ ਪਈਆਂ, ਇਹ ਵੀ ਉਹ ਪਿਛਲੇ ਐਮਪੀ ਨੇ ਧਰੀਆਂ ਹੋਈਆਂ ਸੀ, ਇੱਥੇ ਤਾਂ ਕੁਰਸੀਆਂ ਵੀ ਨਹੀਂ ਆਈਆਂ।
ਹੂੰ। ਹੂੰ। ਅ, ਪਿਛਲੇ, ਹਾਂ। ਯਾਰ ਮੈਂ ਤਾਂ
ਨਹੀਂ ਖੇਡਣਾ ਗਰਾਊਂਡ 'ਚ ਦੋ ਹਜ਼ਾਰ ਕੁਰਸੀਆਂ ਤਾਂ ਆ ਗਈਆਂ ਸੀ ਉਹਨਾਂ ਦੀਆਂ, ਪਿਛਲੇ ਐਮਪੀ ਦੀਆਂ।
ਯਾਰ ਮੈਂ ਤਾਂ ਐਮਪੀ ਦਾ ਕੰਮ ਕੀ ਦੇਖਣਾ, ਕੁਰਸੀਆਂ ਲਵਾ ਤੇ ਨਾ ਲਾਈਟਾਂ ਜਿਹੀਆਂ ਲਵਾਤੀਆਂ, ਇੱਕ ਉਹ ਜਿਹੜੇ ਸੜਕਾਂ ਦੇ ਸ਼ੀਸ਼ੇ ਜਿਹੇ ਤੇ ਉਹ ਲਵਾ ਤੇ, ਉਹ ਉਹ ਵੀ ਪਹਿਲਾਂ ਦੇ ਲੱਗੇ ਹੋਏ ਨੇ, ਹੁਣ ਮੁੜ ਕੇ ਤਾਂ ਕੁਛ ਹੋਇਆ ਨਹੀਂ।
ਹਾਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਐਡੀ ਸੀਟ ਨਾਲ ਫਿਰ ਵੀ ਕਿਵੇਂ ਜਿੱਤ ਗਿਆ।
ਆਹ ਮੜੀਆਂ ਮੁੜੀਆਂ ਨੂੰ ਕੰਧਾਂ ਕੁੰਧਾਂ ਕਰਾਤੀਆਂ, ਆਹ ਮੜੀਆਂ ਮੁੜੀਆਂ ਨੂੰ ਕੰਧਾਂ ਕੁੰਧਾਂ ਜਿਹੀਆਂ ਕਰਾਤੀਆਂ ਬੜੀਆਂ ਵਾਸਤੇ ਬਸ।
ਹਾਂ ਹਾਂ ਹਾਂ
ਮੈਂ ਤਾਂ ਇਹਨਾਂ ਦਾ ਕੰਮ ਯਾਰ ਬਹੁਤ ਬਹੁਤ ਉੱਪਰ ਨੇ ਅਜੇ ਇਹਨਾਂ ਦੇ ਕਰਨ ਵਾਲੇ, ਪਰ ਆਪਾਂ ਨੂੰ ਇਹਨਾਂ ਨੇ ਦੇਖ ਲੈ ਇੱਥੇ ਆ ਕੁਰਸੀਆਂ ਲਾਈਟਾਂ ਦੇ ਕੰਧਾਂ ਕੁੰਧਾਂ ਇੱਥੇ ਇੱਥੇ ਹੀ ਖੜਾ ਕੇ।
ਇੱਥੇ ਹੀ ਉਲਝਾਈ ਖੜੇ ਨੇ ਯਾਰ ਨਾਲੀਆਂ ਤੇ, ਹਜੇ ਤੱਕ ਨਾਲੀਆਂ ਤੇ ਸੜਕਾਂ ਦੀ ਬਹੀਆਂ ਦੇ ਕੇਸ ਨਹੀਂ ਮੁੱਕੇ ਆਪਣੇ।
ਹੂੰ।
ਸਮਝਦਾ ਗੱਲ? ਹਜੇ ਤੱਕ ਆਪਾਂ ਨੂੰ ਪਾਣੀ ਪੀਣ ਦਾ ਪ੍ਰਬੰਧ ਨਹੀਂ ਹੋਇਆ ਆਪਣੇ ਤੋਂ,
ਹੂੰ। ਨਾ।
ਵੀ ਪਾਣੀ ਪਿੱਛੇ ਕਲੇਸ਼ ਚੱਲੀ ਜਾਂਦਾ, ਨਾਲੀਆਂ ਇੱਕ ਕੋਈ ਇੱਟ ਲਾ ਦੂ, ਕੋਈ ਕੁਛ ਕਰ ਦੂ, ਉੱਥੇ ਹੀ ਕਲੇਸ਼ ਚੱਲੀ ਜਾਂਦੇ ਨੇ।
ਉੱਥੇ ਹੀ ਆਪਣੀ ਸੋਚ ਅਜੇ ਅਜੇ ਤੱਕ ਉੱਥੇ ਹੀ ਖੜੀ ਆ ਨਾਲੀ ਤੇ, ਬਸ ਆਹ ਰੋੜਾ ਰੱਖਤਾ ਉਰੀ ਸੋਚ ਆ।
ਉਹ ਆਪਣੀ ਸੋਚ ਨਾਲੀ ਤੇ ਨਹੀਂ, ਹਰੇਕ ਕੰਮ 'ਚ ਆ ਵੀ ਜੇ ਕੋਈ ਗਾਹਾਂ ਤੁਰਦਾ ਨੂੰ ਰੋੜਾ ਲਾਉਣਾ ਹੀ ਲਾਉਣਾ।
ਅ, ਜੇ ਜੇ ਹਾਂ, ਵੀ ਜੇ ਕੋਈ ਮੂਹਰੇ ਜਿਹੜਾ ਰੋੜਾ ਲਾਇਆ ਇਹੀ ਉਹਦੇ ਸਿਰ 'ਚ ਆ।
ਹਾਂ, ਵੀ ਇਹ ਜਿਹੜਾ ਰੋੜਾ ਹਰੇਕ ਕੰਮ 'ਚ ਲਾਉਣਾ ਪੰਜਾਬੀਆਂ ਨੇ, ਇਹ ਆਦਤ ਆ।
ਹੂੰ।
ਉਹ ਕਹਿੰਦੇ ਨੇ ਉਹਦੇ ਵੀ ਇੱਕ ਉਹਦੇ 'ਚ ਨਰਕ ਦੀ ਕੰਧ ਟੱਪਣ ਲੱਗਿਆ ਬੰਦਾ, ਟੱਪ ਰਿਹਾ ਕੰਧ, ਉਹ ਕਹਿੰਦਾ ਧਰਮਰਾਜ ਨੂੰ ਜਾ ਕੇ ਕਹਿੰਦਾ ਵੀ ਉਹ ਕੰਧ ਟੱਪ ਰਿਹਾ ਜੀ।
ਹੂੰ। ਹੂੰ। ਹੂੰ।
ਉਹ ਦੇਖ ਕੇ ਉਧਰ ਨੂੰ ਕਹਿੰਦਾ ਉਹ ਇਹ ਤਾਂ ਦਾੜੀ ਦੂੜੀ ਵਾਲਾ ਤਾਂ ਪੰਜਾਬੀ ਨੇ।
ਹੂੰ। ਹੂੰ।
ਕਹਿੰਦਾ ਟੱਪੀ ਜਾਣ ਦੇ, ਨਹੀਂ ਟੱਪਦੇ।
ਹੂੰ।
ਕਹਿੰਦਾ ਕਿਉਂ? ਕਹਿੰਦਾ ਥੱਲੇ ਤਾਂ ਦੇਖਦੇ ਲੱਤਾਂ ਖਿੱਚਣ ਵਾਲੇ ਕਿੰਨੇ ਖੜੇ ਨੇ।
ਹਾਂ ਹਾਂ, ਪੰਜਾਬੀ ਪੰਜਾਬੀ ਲੱਤੇ ਖਿੱਚਦਾ।
ਹਨਾ ਗੱਲ। ਹਾਂ, ਇਹ ਜ਼ਰੂਰੀ ਹੈ ਜੀ। ਇਹ ਆਪਣੇ ਪੰਜਾਬ ਦੇ ਵਿੱਚ ਜੇ ਮੰਨ ਲਾ ਵੀ ਆਪਣੇ 'ਚ ਆਹ ਆ ਜਿਗਰਾ ਹੈ, ਸਾਰਾ ਕੁਛ ਹੈ ਹਨਾ, ਤਾਂ ਇਹਦੇ ਨਾਲ ਆਪਣੀ ਇੱਕ ਇਹ ਵੀ ਆਦਤ ਪੱਕੀ ਹੈ ਵੀ ਆਪਾਂ ਲੱਤਾਂ ਜ਼ਰੂਰ ਖਿੱਚਾਂਗੇ ਖਿੱਚਾਂਗੇ ਕਿਸੇ ਨਾ ਕਿਸੇ।
ਹੂੰ। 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 ਯਾਰ ਸੱਲੀ ਇੱਕ ਗੱਲ ਹੋਰ ਆ, ਦੇਖ ਲੈ ਆਪਣੇ ਪੰਜਾਬ ਦੇ ਲੋਕ ਮੋਦੀ ਤੋਂ ਬਹੁਤ ਅੱਕੇ ਹੋਏ ਤੇ ਫੁੱਲ, ਫਿਰ ਵੀ ਬੀਜੇਪੀ ਨੇ ਯਾਰ ਕਿੱਥੇ ਆ ਕੇ ਸਟੈਂਡ ਖੜਾ ਕੀਤਾ, ਦੇਖ ਲੈ।
ਹੂੰ ਤੂੰ ਇਹ ਸੋਚ ਫਿਰ ਵੀ ਬੀਜੇਪੀ ਕਿੱਥੇ ਆ ਗਈ
ਹੈਰਾਨ ਵਾਲੀ ਗੱਲ ਆ ਵੀ ਇਹਨੂੰ ਇਹ ਸ਼ਹਿਰੀ ਵੋਟ ਵੱਧ ਪਈ ਆ, ਅ ਮੈਨੂੰ ਮੈਨੂੰ ਲੱਗਦਾ ਜਿਹੜੀ ਪੇਂਡੂ ਵੋਟ ਆ ਉਹ ਤਾਂ ਬਹੁਤ ਘੱਟ ਪਈ ਹੋਣੀ ਆ।
ਯਾਰ? ਪੇਂਡੂ ਵੋਟ ਵੀ ਚੱਲ ਆਪਾਂ ਸ਼ਹਿਰੀ ਓ ਲਾ ਲੈਂਦੇ ਹਾਂ, ਆਮ ਆਦਮੀ ਪਾਰਟੀ ਨਾਲੋਂ ਵੱਧ ਸੀਟ ਉਹ ਨੇ ਵੋਟਾਂ ਦਾ ਐਤਕੀ।
ਹੂੰ।
ਆਹ ਸ਼੍ਰੋਮਣੀ ਅਕਾਲੀ ਦਲ ਤਾਂ ਮੰਨ ਲਾ ਵੀ ਹੈਗੀ ਉਹ ਅਠਾਰਾਂ ਉੱਨੀ ਪਰਸੈਂਟ ਤੇ ਆ, ਤੇ ਇਹ ਹੈਗੇ ਨੇ ਤੀਹ ਪੈਂਤੀ ਪਰਸੈਂਟ ਤੇ।
ਹੂੰ। ਉਹਦਾ ਇਹ ਬਠਿੰਡੇ ਵਾਲੀ ਸੀਟ ਜਿੱਤ ਕੇ ਉਹਨਾਂ ਦਾ ਬਸ ਨੱਕ ਨੱਕ ਜੀ ਬਚਿਆ ਮਾੜਾ ਜਿਹਾ ਇਹਨਾਂ ਦਾ ਬਸ।
ਉਹਨਾਂ ਦਾ ਯਾਰ ਬਠਿੰਡੇ ਵਾਲੀ ਸੀਟ ਵੀ ਜੇ ਨਾ ਰਹਿੰਦੀ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਨਹੀਂ ਰਹਿੰਦਾ।
ਹੂੰ। ਹੂੰ।
ਆਪਾਂ ਸੁਣੇ ਨੇ ਪੱਤਰਕਾਰ ਕਹਿੰਦੇ ਵੀ ਅਕਾਲੀ ਦਲ ਸੁੰਗੜ ਗਿਆ।
ਹੂੰ।
ਨਹੀਂ ਸੁੰਗੜਿਆ ਨਹੀਂ ਹੈਗਾ ਜੇ, ਪਏ ਨੇ, ਉੱਠੇ ਨਹੀਂ ਪਏ ਨੇ।
ਹੂੰ, ਪਰ ਉਹ ਪਰ ਜਦ
ਪਰ ਹੁਣ ਜਿਵੇਂ ਇੱਕ ਚੀਜ਼ ਦੀ ਬੀਜੇਪੀ ਇਹਨਾਂ ਨਾਲ ਸਮਝੌਤਾ ਕਰ ਲੈਂਦੀ ਸੀ, ਹੁਣ ਨਹੀਂ ਕਰਦੀ
ਹੂੰ ਮੋੜਿਆ ਬੀਜੇਪੀ ਨੇ ਇਹਨਾਂ ਨੂੰ, ਕਹਿੰਦੇ ਵੀ ਨਹੀਂ।
ਐਤਕੀ ਤਾਂ, ਮਤਲਬ ਹੁਣ ਤਾਂ ਜਮੀ ਨਹੀਂ ਕਰਦੀ ਵੀ ਤੁਹਾਡੀ ਲੋੜ ਹੀ ਨਹੀਂ ਸਾਥੀ, ਸੀ ਤੋਂ ਫਿਰ ਵੀ ਮੂਹਰੇ ਆ, ਤੁਹਾਡੀ ਲੋੜ ਨਹੀਂ ਸਾਨੂੰ, ਅਸੀਂ ਸਾਰੇ ਐਮਪੀਆਂ ਦੇ ਵਿੱਚ ਮੂਹਰੇ ਆ।
ਹੂੰ। ਹੂੰ।
ਐਮਪੀਆਂ ਦੇ ਵਿੱਚ ਨਹੀਂ ਇਹਨਾਂ ਨੂੰ ਵੋਟਾਂ ਕਿੰਨੀਆਂ ਹੁੰਦੀਆਂ ਸੀ ਪਿਛਲੇ ਰਿਕਾਰਡ ਕੱਢ ਕੇ ਦੇਖ ਲਿਓ।
ਹੁਣ ਬੀਜੇਪੀ ਇਹ ਸੋਚੂਗੀ ਵੀ ਅਕਾਲੀਆਂ ਨਾਲੋਂ ਸਮਝੌਤਾ ਕਰਨ ਨਾਲੋਂ ਤਾਂ ਗੱਠਜੋੜ ਕਰਨ ਨਾਲੋਂ ਤਾਂ ਅਸੀਂ ਹਾਥੀਆਂ ਨਾਲ ਗੱਠਜੋੜ ਕਰ ਲਾਂਗੇ ਜੀ।
ਤੂੰ ਐਂ ਦੇਖ ਵੀ, ਹਾਂ, ਤੂੰ ਐਂ ਦੇਖ ਵੀ ਕਿੱਥੋਂ ਘੁੰਮ ਘੁਮਾ ਕੇ ਲਿਆ ਕੇ ਹਨਾ, ਵੀ ਕਿੱਥੇ ਬੀਜੇਪੀ ਦੀ ਕਿੱਡੀ ਕੁ ਦਿਮਾਗ ਹੋਊਗਾ ਜਦ ਦੋ ਸੀਟਾਂ ਆਈਆਂ ਸੀ ਇਹਨਾਂ ਨੂੰ ਪਹਿਲੀ ਵਾਰ, ਜਦ ਬੀਜੇਪੀ ਦੀਆਂ ਦੋ ਸੀਟਾਂ ਸੀ ਚੁਰਾਸੀ, ਤਿੰਨ ਸੌ ਦੋ ਤੱਕ ਵੀ ਪਹੁੰਚ ਗਏ।
ਹੂੰ। ਲੱਗੇ ਰਹੇ ਨੇ, ਮਿਹਨਤ ਕਰਦੇ ਗਏ ਨੇ, ਲੋਕਾਂ ਦਾ ਦਿਮਾਗ ਪੜ੍ਹਦੇ ਗਏ ਨੇ, ਕਾਬੂ ਕਰਦੇ।
ਹੂੰ ਹੂੰ ਤੂੰ ਹੁਣ ਪੰਜਾਬ 'ਚ ਦੇਖ ਲੈ ਯਾਰ ਵੀ ਆਪਾਂ ਫੁੱਲ ਵਿਰੋਧੀ ਆ, ਫੁੱਲ ਵਿਰੋਧੀ ਆ, ਤੂੰ ਤਾਂ ਵੀ ਕਿੰਨੀਆਂ ਸੀਟਾਂ ਕੱਢ ਗਏ।
ਹੂੰ।
ਸੀਟਾਂ ਨਹੀਂ, ਮਤਲਬ ਕਿੰਨੀਆਂ ਵੋਟ ਪਰਸੈਂਟੇਜ ਕਿੰਨੀਆਂ ਲੈ ਗਏ?
ਵੋਟ ਪਰਸੈਂਟ ਪੂਰੀ ਵਧੀਆ ਇਹਨਾਂ ਦੀ।
ਹੂੰ ਹੂੰ
ਹੂੰ। ਬਾਕੀ ਸੂਬਿਆਂ 'ਚ ਜਾ ਕੇ ਘਟੀ ਆ ਇਹਨਾਂ ਦੀ, ਆਪਣੇ ਪੰਜਾਬ 'ਚ ਵਧੀਆ ਯਾਰ ਅੱਜ।
ਸਹੀ ਆ। ਤੇ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਦੇ ਵਿੱਚ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਆਪਣੇ ਸਾਰੇ ਪੰਜਾਬੀ ਜਗਤ ਨੂੰ ਮੁਬਾਰਕਾਂ, ਪੰਜਾਬ ਨੂੰ ਮੁਬਾਰਕਾਂ।
ਹੂੰ। ਹੂੰ। ਹੂੰ।
ਦਿਓ ਜੀ ਇਜਾਜ਼ਤ, ਧੰਨਵਾਦ ਜੀ।
ਦਿਓ ਬਾਈ ਹੁਣ ਉਹਨਾਂ ਦਾ ਸਾਥ ਰੱਜ ਕੇ ਦਿਓ, ਆਪਣੇ ਪੰਜਾਬ ਦਾ ਕੁਛ ਤਾਂ ਹੀ ਕੁਛ ਬਣੂ ਸੁਰਪਤ।
ਗੱਲ ਬਣਨੀ ਚਾਹੀਦੀ ਹੈ। ਮੈਂ ਕਹਿੰਦਾ ਵੀ ਜਿੱਦਣ ਨਾ ਇਹ ਪਹਿਲੀ ਵਾਰ ਸੰਸਦ 'ਚ ਜਾਣਗੇ ਨਾ, ਆਖੂ ਇਹਨਾਂ ਤੇ ਵੀ ਕੀ ਹੋ ਰਿਹਾ, ਰਾਜ ਸਭਾ 'ਚ ਜਾ ਕੇ ਜਦ ਬੈਠਣਗੇ ਵੀ ਅੱਜ ਕੀ ਬਿਆਨ ਦੇਣਗੇ, ਤੇ ਉੱਥੇ ਇਹੋ ਜਿਹਾ ਬਿਆਨ ਚਾਹੀਦਾ ਇਹਨਾਂ ਦਾ ਵੀ ਹਾਂ ਲੂੰ ਕੰਡੇ ਖੜੇ ਕਰਨ, ਪੰਜਾਬ ਲਈ ਵੱਡੇ ਪੈਕੇਜ ਹੋਣ।
ਹਾਂ ਲੀਡਰ। ਹੂੰ। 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 ਹੂੰ।
ਹੁਣ ਬਹੁਤ ਲੋਕਾਂ ਦਾ ਇੱਕ ਸੱਚੋਂ ਆਪਾਂ ਗੱਲ ਜਾਂਦੇ ਜਾਂਦੇ ਕਰੀ ਦਿੰਦੇ ਆ, ਬਹੁਤ ਲੋਕਾਂ ਦਾ ਇਹ ਸੀ ਵੀ ਹੁਣ ਇੰਡੀਪੈਂਡੈਂਟ ਜਿੱਤੇ ਨੇ ਵੀ ਕਿਹੜੀ ਚ ਚੱਲਣਗੇ, ਕਿਹੜੀ ਪਾਰਟੀ 'ਚ, ਤੈਨੂੰ ਵੀ ਲੱਗਦਾ
ਹੂੰ। ਹੂੰ। ਹੂੰ, ਉਹ ਮੈਂ ਯਾਰ ਮੈਂ ਤਾਂ ਇਹੀ ਸੋਚਿਆ ਸੀ ਹੁਣ ਜੇ ਬੀਜੇਪੀ 'ਚ ਵੀ ਜਾਂਦੇ ਨੇ, ਮੈਂ ਮੈਂ ਤਾਂ ਕਹਿੰਦਾ ਕਿਸੇ 'ਚ ਇਹਨਾਂ ਨੂੰ ਜਾਣ ਦੀ ਲੋੜ ਹੀ ਨਹੀਂ ਲੋੜ ਨਹੀਂ ਹੈਗੀ।
ਨਹੀਂ ਨਹੀਂ ਯਾਰ ਜਾਣ ਦੀ ਲੋੜ ਨਹੀਂ, ਇਹ ਐਂ ਕਹਿਣਗੇ, ਇਹਨਾਂ ਦਾ ਬਿਆਨ ਆਖਰੀ ਇਹੀ ਆਊਗਾ ਵੀ ਅਸੀਂ ਜਾਂਦੇ ਨਹੀਂ।
ਮੈਂ ਤੈਨੂੰ ਊਂ ਗੱਲ ਦੱਸਦਾ। ਹਾਂ, ਜੇ ਜੇ ਪਰ ਜਾਂਦੇ ਨੇ ਫਿਰ ਇਹਨਾਂ ਦਾ ਗਰਾਫਟ ਥੱਲੇ ਆ ਗਿਆ।
ਅਕਸ ਨਹੀਂ ਰਹਿਣਾ, ਅਕਸ ਨਹੀਂ ਰਹਿਣਾ, ਅਕਸ ਨਹੀਂ ਰਹਿਣਾ ਨਾ।
ਹਾਂ। ਹੂੰ। ਉਹ ਕਾਂਗਰਸ 'ਚ ਜਾਂਦੇ ਨੇ, ਕਾਂਗਰਸ ਨੇ ਆਪਣੇ ਦਰਬਾਰ ਸਾਹਿਬ ਦੇ।
ਇਹ ਆਜ਼ਾਦ ਹੀ ਰਹਿਣ, ਆਜ਼ਾਦ ਹੀ ਰਹਿਣ ਤੇ ਇਹਨੂੰ ਪੰਜਾਬ ਨੂੰ ਕੰਮ ਕਰਕੇ ਦਿਖਾਉਣ ਗਾਹਾਂ ਨੂੰ।
ਹੂੰ।
ਜਿਹੜੇ ਆ ਕਹਿੰਦੇ ਨੇ ਨਾ ਬਿੱਟੂ ਬਾਟੂ ਨਹੀਂ ਜਾਂ ਆਪਣੇ ਹੁਣ ਭਗਵੰਤ ਮਾਨ ਸਿੰਘ ਜੀ ਕਹਿੰਦੇ ਨੇ ਵੀ ਇਹਨਾਂ ਨੂੰ ਦਿਖਾਉਣ ਵੀ ਹਾਂ ਖਾਲਸਾ ਪੰਥ ਕੀ ਆ, ਵੀ ਦੇਖ ਅਸੀਂ ਦੋ ਐਮਪੀ ਸੀ, ਅਸੀਂ ਪੰਜਾਬ ਦੇ ਵਿੱਚ ਕਿੱਥੇ ਤੱਕ ਉਹ ਕਰਤਾ।
ਹੂੰ। ਹੂੰ। ਹੂੰ, ਆਹੋ ਜਿਹੜਾ ਮਰਜ਼ੀ ਕਹਿੰਦਾ। ਹੂੰ। ਹੂੰ।
ਹੂੰ ਚਲੋ ਜੀ, ਦਿਓ ਇਜਾਜ਼ਤ ਤੇ ਚੰਗੀ ਲੱਗੀ ਵੀਡੀਓ ਸ਼ੇਅਰ ਕਰਿਓ, ਧੰਨਵਾਦ।
ਹੂੰ। ਹੂੰ।